ਗੱਗਾ ਸਿਆਂ, ਗਾਣੇ ਤੇ ਕੀ ਬਣਨਾ ਹੈ? ਸਾਗ ਤਾਂ ਲੱਗਦਾ ਭਰਜਾਈ ਨੇ ਇੱਧਰ ਧਰਿਆ ਹੋਇਆ।
ਲਾਈਟ ਜਗੀ ਜਾਂਦੀ ਐ, ਆ ਚੱਲ ਨਹੀਂ ਰਹੀ। ਪੈ ਗਿਆ ਕੰਜਰ ਦਾ ਬੇੜਾ। ਪੈਰੀਂ ਪੈਨੀ ਆ ਤਾਈ।
ਨੀ ਪੈਰ ਤਾਂ ਟੁੱਟ ਗਏ ਜੈ ਖਾਣੇ, ਕਿੱਥੇ ਪਵੇਂਗੀ? ਇਹਦੇ ਤਾਂ 2 ਮਿੰਟ ਨਹੀਂ ਟੱਪਦੇ, ਪਤਾ ਨਹੀਂ ਰੱਬ ਨੇ ਇਹਦੇ ਜ਼ਬਾਨ ਕਿਹੇ ਜੀ ਲਾਈ ਆ।
ਇਹ ਤਾਂ ਤਾਈ ਸਾਗ ਖਾਂਦਾ ਖਾਂਦਾ ਮੇਰਾ ਬੰਦਾ ਹੀ ਖਾ ਚੱਲਿਆ ਤੀ। ਬੂ ਨੀ ਮੈਂ ਮਰ ਜਾਂ। ਨੀ ਆ ਗਿਆ ਨੀ ਚੰਦਰਾ। ਐਂ ਕਰਦੀ ਆ, ਗੇਟ ਲਾ ਦਿੰਦੀ ਆ। ਜੇ ਕਿਤੇ ਆ ਕੇ ਉਰੇ ਪੈੜਾ ਦੇ ਗਿਆ ਨਾ, ਸਹੁੰ ਲੱਗੇ, ਮੇਰਾ ਤਾਂ ਸੂਟ ਹੀ ਨਹੀਂ ਬਣਨਾ ਸਾਰਾ ਦਿਨ।
ਹੋ ਸਰੋਂ ਦੇ ਸਾਗ ਵਿੱਚ ਮੈਂ ਘਿਓ ਹੀ ਘਿਓ ਪਾਈ ਜਾਵਾਂ, ਮੱਕੀ ਦੀਆਂ ਰੋਟੀਆਂ ਨੂੰ ਕਿੰਨਾ ਚਿਰ ਖਾਈ। ਗੱਗਾ ਸਿਆਂ, ਗਾਣੇ ਤੇ ਕੀ ਬਣਨਾ ਹੈ? ਸਾਗ ਤਾਂ ਲੱਗਦਾ ਭਰਜਾਈ ਨੇ ਇੱਧਰ ਧਰਿਆ ਹੋਇਆ, ਪਿੰਕੀ ਨੇ।
ਹਾਏ ਵੇ। ਅਰੇ ਕਿੱਥੋਂ? ਹਾਂ, ਇੱਥੇ ਕੀ ਕਰਦਾ?
ਭਾਬੀ, ਸਾਗ ਧਾਰ ਹੀ ਲਿਆ ਹੈ ਫਿਰ।
ਮੈਂ ਕਿੱਥੇ ਤੇਰਾ ਸਾਗ?
ਮੈਨੂੰ ਵੀ ਖਵਾ ਦੇ ਮੱਕੀ ਦੀ ਰੋਟੀ ਨਾਲ।
ਬੇ, ਹਜੇ ਤਾਂ ਧਰਿਆ ਹੀ ਹੈ, ਬਣੂਗਾ, ਰਿੰਨਿਆ ਜਾਊਗਾ, ਤੜਕਾ ਲੱਗੂ, ਆਥਣ ਦੇ 7-8 ਵੱਜ ਜਾਣਗੇ। ਉਦੋਂ ਤੂੰ ਕੀ ਪਤਾ ਕਿੱਥੇ ਹੋਏਗਾ।
ਓਨੇ ਚਿਰ ਫਿਰ ਭਾਬੀ ਮੈਂ ਇੱਥੇ ਹੀ ਬਹਿ ਜਾਣਾ, ਆਥਣੇ ਖਾ ਕੇ ਹੀ ਵਗ ਜੂੰ। ਹੁਣ ਮੈਂ ਮੁੜ ਮੁੜ ਗੇੜੇ ਕਿਉਂ ਲਾਈ ਜਾਊਂਗਾ?
ਵੇ ਇੱਥੇ ਬਹਿ ਕੇ ਕੀ ਕਰੇਗਾ? ਮੈਂ ਸੌ ਕੰਮ ਧੰਦੇ ਕਰਨੇ ਆ, ਨਾਲੇ ਦੇਖਣ ਵਾਲਾ ਕੀ ਕਹੂਗਾ ਵੀ ਗੱਗਾ ਪਤਾ ਨਹੀਂ ਇਹਨਾਂ ਦੇ ਘਰੇ ਕੀ ਕਰਦਾ ਬੈਠਾ। ਨਾ ਨਾ, ਤੂੰ ਜਾ, ਫੇਰ ਆ ਜੀਂ।
ਉਹ ਕੋਈ ਨਹੀਂ ਭਾਬੀ, ਫੇਰ ਕੀ ਹੁੰਦਾ, ਆ ਜਾ ਇੱਥੇ।
ਵੇ ਤੂੰ ਨਾ, ਮੈਂ ਕੰਮ ਹੋਰ ਬਹੁਤ ਕਰਨੇ, ਗੱਗੇ, ਫੇਰ ਆ ਜੀਂ।
ਉਹ ਕੋਈ ਨਹੀਂ ਭਾਬੀ।
ਮੈਂ ਤੂੰ ਖਾਮਖਾ ਗਾਲੀਂ ਪਈ ਜਾਣਾ, ਚੱਲ।
ਨਹੀਂ, ਨਹੀਂ, ਨਹੀਂ।
ਨਾ, ਨਾ, ਮੈਂ ਮੈਂ ਵਗ ਜਾਨੀ, ਫਿਰ ਮੈਨੂੰ ਨਹੀਂ ਪਤਾ।
ਆ ਜਾ ਭਾਬੀ, ਆ ਜਾ। ਆ ਜਾ, ਆ ਜਾ, ਆ ਜਾ, ਤੁਰ।
ਤੂੰ ਜਾ।
ਮੈਂ ਤਾਂ
ਫੇਰ ਆ ਜੀਂ, ਤੇਰਾ ਬਾਈ ਆ ਗਿਆ ਨਾ, ਗਾਲਾਂ ਕੱਢੂਗਾ। ਕਿਉਂ ਗੱਲਾਂ ਕਰਵਾਏਂਗਾ ਲੋਕਾਂ ਤੋਂ?
ਗੱਲਾਂ ਕੀ ਕਰਨਗੇ, ਕੋਈ ਨਹੀਂ ਗੱਲਾਂ ਕਰਦਾ। ਨਾਲੇ ਗੱਗੇ ਨੂੰ ਗੱਲਾਂ ਕਰਨਗੇ, ਕੋਈ ਨਹੀਂ ਕਰਦਾ।
ਬੇ ਤੇਰੇ ਬਾਈ ਦੇ ਹੱਥ ਭੇਜ ਦੂੰ ਮੈਂ ਕੌਲੀ ਚ।
ਕੌਲੀ ਚ, ਕੌਲੀ ਚ ਭੇਜ ਦੂੰ। ਕੀ ਪਤਾ ਮੈਂ ਕੌਲਾ ਖਾਂਦਾ ਹੋਵਾਂ।
ਮੈਂ ਡੋਲੂ ਭਰ ਕੇ ਭੇਜ ਦੂੰ, ਹੋਰ ਬੋਲ। ਤੜਕਾ ਲਾ ਕੇ, ਨਾਲੇ ਮੱਕੀ ਦੀਆਂ ਰੋਟੀਆਂ। ਜਾ ਤੂੰ ਜਾ ਹੁਣ।
ਉਹ ਇੱਥੇ ਤਾਜ਼ੀਆਂ ਤਾਜ਼ੀਆਂ ਖਾਣੀਆਂ, ਉੱਥੇ ਠੰਡੀਆਂ ਹੋ ਜਾਣਗੀਆਂ।
ਬੇ ਤੂੰ ਜਾ, ਮੈਂ ਸੂਟ ਸਿਉਣਾ ਆ, ਬੰਨ੍ਹੇ ਤੇਰੇ ਮੂਹਰੇ ਹੱਥ।
ਸੂਟ? ਸੂਟ ਤਾਂ ਭਾਬੀ ਮੈਂ ਵੀ ਦੇਖਣਾ ਵੀ ਕਿਵੇਂ ਸਿਉਣੀ ਆ। ਕੀ ਪਤਾ ਫਿਰ ਮੇਰਾ ਕੁੜਤਾ ਪਜਾਮਾ, ਕੋਈ ਟੀ-ਸ਼ਰਟ ਵੀ ਸਿਉਂਤੀ ਹੁੰਦੀ ਆ।
ਬੇ ਕੋਈ ਨਾ, ਮੈਂ ਸਿਉਂ ਦੂੰ, ਤੂੰ ਜਾ ਹਜੇ ਬਸ, ਬਾਈ ਬਣ ਗਿਆ, ਜਾ ਹੌਲੇ ਹੌਲੇ।
ਕੋਈ ਨਹੀਂ, ਆ ਜਾ, ਆ ਜਾ, ਆ ਜਾ।
ਸੁਣ ਲੈ।
ਆ ਜਾ ਭਾਬੀ, ਆ ਜਾ।
ਹਾਏ ਬੇ, ਬੇ ਖੜ ਜਾ ਬੇ, ਹੁਣ ਨਹੀਂ ਬਣਦਾ ਸੂਟ। ਜਵਾਬ ਲੱਗ ਗਏ।
ਉਹ ਮੈਨੂੰ ਕੋਈ ਨਹੀਂ, ਪੈ ਜਾਣ ਦੇ।
ਭਾਬੀ, ਤੂੰ ਤਾਂ ਸੂਟ ਹੀ ਬਾਹਲੇ ਘੈਂਟ ਸਿਉਣੀ ਐ।
ਬਸ ਹੁਣ ਤਾਂ ਸਿਉਂ ਲੈ। ਦੇਖੋ ਕਿ ਵਗ ਜਾ, ਹੱਥ ਬੰਨੇ ਤੇਰੇ ਮੂਹਰੇ।
ਵਗ ਜਾ ਵਗ ਜਾ ਕਰੀ ਜਾਨੀ ਆ, ਫੇਰ ਕੀ ਹੁੰਦਾ ਹੈਗਾ ਜੇ ਮੈਂ 2 ਮਿੰਟ ਬਹਿ ਗਿਆ?
ਬੈਠਾ ਤਾਂ ਤੂੰ ਹੈਗਾ ਮੇਰੀਆਂ ਜੜਾਂ 'ਚ। ਬੇ ਗੱਲ ਸੁਣ, ਆ ਦੇ ਹੱਥ ਬੰਨੇ ਅੱਗੇ, ਵਗ ਜਾ, ਤੇਰਾ ਮੈਂ ਸੂਟ ਸਿਉਣਾ, ਤੇਰਾ ਮੇਰਾ ਸਾਗ ਆ। ਪਤਾ ਤਾਂ ਉਹੀ ਗੱਲ ਕਰਤੀ ਜਿਹੜੀ ਨਹੀਂ ਕਰਨੀ ਸੀ। ਜੇ ਵਗ ਜਾ, ਨਹੀਂ ਮੈਂ ਸਾਗ ਨਹੀਂ ਦੇਣਾ ਫਿਰ, ਐਂ ਦੇਖ ਲਾ।
ਚੱਲ ਤੂੰ ਐਂ ਕਰ ਫਿਰ, ਮੈਂ ਤਾਂ ਵਗ ਜੂੰਗਾ, ਸੂਟ ਰਹਿਣ ਦੇ, ਪਹਿਲਾਂ ਸਾਗ ਤਿਆਰ ਕਰ।
ਬੇ ਸਾਗ ਹੁੰਦਾ ਹੀ ਹੋਊਗਾ।
ਉਹ ਜੋ ਘੋਟਣਾ ਇਹ ਤਾਂ ਮਾਰ ਦੇ ਫਿਰ।
ਬੇ ਸਾਰਾ ਕੁਝ ਕਰਿਆ ਹੋਇਆ ਬਾਬਾ ਗੁਰੂ, ਵਗ ਜਾ, ਵਗ ਜਾ, ਤੈਨੂੰ ਸਾਗ ਮਿਲ ਜੂ। ਨਹੀਂ ਨਹੀਂ, ਮੈਂ ਨਹੀਂ ਸਾਗ ਫੜਾਉਂਦੀ, ਸਿੱਧੀ ਗੱਲ ਆ।
ਚੱਲ ਫਿਰ ਮੈਂ ਲੰਘਦਾ ਟੱਪਦਾ ਲੈ ਲੈਣਾ ਸਾਗ।
ਚੱਲ ਚੰਗਾ, ਜਾ ਵਗ ਜਾ। ਕਿੱਥੋਂ ਆ ਗਿਆ ਚੰਦਰਾ ਇਹ? ਹੁਣ ਤਾਂ ਬਣ ਲਏ ਸੂਟ, ਨਾਲੇ ਬਣ ਗਿਆ ਸਾਗ। ਕਿਹੜਾ ਸੂਟ ਬਣੂਗਾ ਹੁਣ? ਪਕਾ ਕੇ ਰੱਖਤਾ। ਸੱਚੀ ਗੱਲ ਆ, ਇਹਦੇ ਵਰਗਾ ਚੰਦਰਾ ਬੰਦਾ ਨਾ ਮੈਂ ਕਿਤੇ ਵੀ ਨਹੀਂ ਦੇਖਿਆ। ਸਾਰੀ ਜ਼ਿੰਦਗੀ ਲੰਘ ਗਈ ਮੇਰੀ। ਜਿਹੜੇ ਕੰਮ ਦੇ ਵਿੱਚ ਪੈੜਾ ਪਾ ਜੂ, ਨੰਨਾ ਮਾਰ ਜੂ। ਮਜਾਲ ਆ ਉਹ ਕੰਮ ਬਣ ਜੇ, ਮਜਾਲ ਆ ਉਹ ਕੰਮ ਬਣ ਜੇ। ਵੀ ਮੇਰੇ ਤਾਂ ਤੈਨੂੰ ਪਰਤਿਆਇਆ ਹੋਇਆ ਜਮਾ, ਪਤਾ ਨਹੀਂ ਕਿਸੇ ਨੇ ਪਰਤਿਆਇਆ ਹੋ, ਪਤਾ ਨਹੀਂ ਨਾ, ਪਰ ਸਹੁੰ ਲੱਗੇ ਮੈਂ ਤਾਂ ਬਾਹਲੇ ਵਾਰੀ ਪਰਤਿਆ ਲਿਆ। ਐਡਾ ਮਾੜੇ ਪੈੜਾ ਲਿਆ ਚੰਦਰਾ ਬੰਦਾ ਇਹ, ਕਿੱਥੇ ਚੰਦਰਾ ਰੋਡਾ ਲੱਗਿਆ। ਐਡਾ ਚੰਦਰਾ ਬੰਦਾ ਮੈਂ ਨਹੀਂ ਕਿਤੇ ਦੇਖਣਾ। ਚੱਲ ਉਹ ਕਿਹੜਾ ਸੂਟ ਦੇ ਲਵੇ ਆਇਆ ਸੀਗਾ, ਮੈਂ ਸਿਉਂ ਲੈਨੀ ਆ। ਉੱਥੇ ਬਹਿ ਕੇ ਮੁੜ ਗਿਆ। ਚੱਲ ਕੋਈ ਨਾ, ਲੈ ਭਲੀ ਕਰੀ ਹੁਣ। ਲਾਈਟ ਜਗੀ ਜਾਂਦੀ ਐ, ਆ ਚੱਲ ਨਹੀਂ ਰਹੀ। ਪੈ ਗਿਆ ਕੰਜਰ ਦਾ ਬੇੜਾ ਤੇ ਹੁਣ ਮੇਰੇ ਤਾਂ ਸੂਹ ਲੱਗੇ, ਵੈਣ ਪਾਉਣ ਨੂੰ ਜੀ ਕਰੀ ਜਾਂਦਾ ਚੰਦਰੇ ਨੂੰ। ਕਿਤੇ ਮਾੜੇ ਪੈੜੇ ਵਾਲਾ ਰੋਡਾ ਲੱਗਿਆਗਾ। ਬਣ ਲਿਆ ਸੂਟ ਹੁਣ ਤਾਂ, ਸਾਗ ਨੂੰ ਦੇਖ ਲਾਂ ਕਿਤੇ ਜਾ ਕੇ ਥੱਲੇ ਨਾ ਲੱਗ ਗਿਆ ਹੋਵੇ। ਮੈਨੂੰ ਲੱਗਦਾ ਲੱਗ ਗਿਆ ਥੱਲੇ ਕਿ ਨਹੀਂ। ਚੱਲ ਸ਼ੁਕਰ ਅੱਗ ਹੀ ਬੁਝ ਗਈ। ਲੈ ਹੁਣ ਆ ਆਉਂਦੀ ਆ ਇੱਕ ਜਾਂਦਾ।
ਪਿੰਕੀ।
ਨੀ ਹਾਂ, ਆ ਗਈ। ਹਾਂ ਦੱਸ।
ਨੀ ਮੈਂ ਕੀ ਦੱਸਾਂ ਤੈਨੂੰ।
ਆ ਜਾ, ਇੱਥੇ ਬਹਿ ਜਾ।
ਲੈ।
ਉਰੇ ਆ ਜਾ। ਨੀ ਆ ਜਾ ਭੈਣੇ, ਆ ਤਾਂ ਜਵਾਕ ਵੀ ਨਾ ਉਰੇ ਰੱਖ ਦਿੰਦੇ ਨੇ ਬੈਗ ਸਕੂਲਾਂ ਵਾਲੇ।
ਤੈਨੂੰ ਪਤਾ ਤਾਂ ਹੈਗਾ ਜਵਾਕਾਂ ਦਾ ਤਾਂ ਇਹੀ ਕੰਮ ਹੁੰਦਾ। ਮੈਨੂੰ ਲੱਗਦਾ ਤੈਂ ਤਾਂ ਸਾਗ ਧਰਿਆ ਅੱਜ, ਹੈਂ?
ਸਾਰਿਆਂ ਨੂੰ ਪਤਾ ਲੱਗ ਜਾਂਦਾ ਸਾਗ ਦਾ। ਆਹੋ ਧਰਿਆ ਭੈਣੇ, ਹੁਣੇ ਧਰ ਕੇ ਹਟੀ ਆਂ।
ਚੱਲ ਨੀ ਵਧੀਆ ਸਾਗ ਧਰ ਲਿਆ। ਮੇਰੇ ਤਾਂ ਆਪ ਕਈ ਦਿਨ ਹੋ ਗਏ ਸੀ ਸਬਜ਼ੀਆਂ ਖਾ ਕੇ ਨਾ ਦਿਲ ਅੱਕਿਆ ਪਿਆਗਾ।
ਆਪ ਧਰ ਲਿਆ ਕਰ ਫਿਰ, ਮੈਨੂੰ ਕਹੀ ਜਾਂਦੀ ਆ। ਹੋਰ ਪੜੀਏ, ਮੈਂ ਤਾਂ ਸੋਚ ਲੱਗੀ ਪਈ ਆ, ਪਤਾ ਨਹੀਂ ਕਿਹੇ ਜਿਹਾ ਬਣੂਗਾ ਪੜੀਏ, ਕਿਹੇ ਜਿਹਾ ਨਾ।
ਕਿਉਂ, ਹੁਣ ਕੀ ਹੋ ਗਿਆ?
ਨੀ ਭੈਣੇ ਪੁੱਛ ਨਾ, ਮੈਂ ਸਾਗ ਧਰ ਕੇ ਉੱਥੇ ਲੱਗੀ ਸੂਟ ਸਿਉਣ।
ਅੱਛਾ।
ਜੈ ਰੋਜ਼ ਦਾ ਉਹ ਚੰਦਰਾ ਗੱਗਾ ਆਣ ਵੜਿਆ ਘਰੇ।
ਨੀ ਉਹਦੀ ਕੀ ਗੱਲ
ਉਹ ਤਾਂ ਮੁਸਕ ਸੁੰਘਦਾ ਰਹਿੰਦਾ, ਪਤਾ ਨਹੀਂ ਕਿਹੇ ਜਿਹੀ ਕੁੱਤੇ ਵਰਗੀ ਨੱਕ ਆ ਚੰਦਰੇ ਦੀ।
ਨੀ ਭੈਣੇ, ਇੱਕ ਉਹੀ ਇਹੋ ਜਿਹਾ, ਉਹ ਤਾਂ ਜਿੱਥੇ ਕਹਿੰਦਾ ਹੁੰਦਾ ਖੜ ਜਾਂਦਾ ਨਾ, ਉੱਥੇ ਹੀ ਡੇਰਾ ਲਾ ਲੈਂਦਾ। ਸਾਡੇ ਜਦੋਂ ਮੈਂ ਬਰਨਾਲੇ ਨੂੰ ਗਈ ਆਂ, ਭੈਣੇ, ਮੂਹਰੇ ਆ ਗਿਆ, ਸਾਰਾ ਦਿਨ ਮੇਰਾ ਅੱਡੇ 'ਚ ਲੰਘ ਗਿਆ।
ਹਾਂ।
ਨੀ ਊਂ ਦੇਖ ਲਾ, ਪਰੇ ਪਰੇ ਆਧਾਰ ਕਾਰਡ ਵਾਲੀਆਂ ਬੱਸਾਂ ਜਾਂਦੀਆਂ ਨੇ।
ਹਾਂ।
ਮੈਨੂੰ ਤਾਂ ਆਧਾਰ ਕਾਰਡ ਵਾਲੀ ਜੈਖਾਨੇ ਦੀ ਬੱਸ ਨਹੀਂ ਮਿਲੀ।
ਨੀ ਸੌਖਾ।
ਹੋਰ ਮੈਂ ਤਾਂ ਉਵੇਂ ਹੀ ਵਾਪਸ ਮੁੜ ਕੇ ਆਈ।
ਪੁੱਛ ਨਾ, ਆਹ ਸੂਟ ਦੇ ਲਵੇ ਵੀ ਨਹੀਂ ਗਿਆ ਨੀ, ਦੁਕਾਨ ਦੇ ਗੇਟ 'ਚ ਮੁੜ ਗਿਆ। ਚੰਦਰੀ, ਨਾਲੇ ਤਾਂ ਟੁੱਟ ਗਈ ਸੂਈ ਨਪੁੱਤੇ ਦੀ, ਹੈ, ਨਾਲੇ ਉਹੀ ਨਹੀਂ ਚੱਲਿਆ ਹੈਗਾ, ਨੀ ਕੀ ਉਹ ਪੈੜ ਜੀ ਉਹ ਨਹੀਂ ਚੱਲੀ ਹੈਗੀ ਨਪੁੱਤੇ ਦੀ।
ਫੇਰ ਇਹਦਾ ਤਾਂ ਜੈਖਾਨੇ ਦਾ ਨਾ ਪਰਛਾਵਾਂ ਜੇ ਪੈ ਜਾਵੇ, ਕਹਿੰਦੇ ਆ ਬੰਦਾ ਤਾਂ ਉਹੀ ਨਹੀਂ ਮੰਜੇ ਤੋਂ ਉੱਠਦਾ ਹੈਗਾ।
ਨੀ ਪਰਛਾਵਾਂ ਕਹਿਨੀ ਆ।
ਹਾਂ।
ਨੀ ਮੈਨੂੰ ਤਾਂ ਇਹਦਾ ਆਵਾਜ਼ ਸੁਣ ਕੇ ਮੈਨੂੰ ਤਾਂ ਗਰੋਹ ਵਰਗਾ ਮਹਿਸੂਸ ਹੋਣ ਲੱਗ ਜਾਂਦਾ ਵੀ ਕਿੱਥੇ ਆ ਗਿਆ ਇਹ। ਹੁਣ ਮੈਨੂੰ ਨਹੀਂ ਲੱਗਦਾ ਜਿਹੋ ਜੀ ਮੇਰੀ ਮਸੀੜ ਚੱਲ ਗਈ ਨੀ, ਉਹੋ ਜਿਹਾ ਮੇਰਾ ਸਾਗ ਬਣ ਜੂ ਨਪੁੱਤੇ ਦਾ। ਮੈਂ ਤਾਂ ਸੱਚੀ ਸੋਚ ਲੱਗੀ ਪਈ ਆ ਵੀ ਪਤਾ ਨਹੀਂ ਕੀ ਬਣੂ ਮੇਰੇ ਸਾਗ ਦਾ।
ਇਹ ਤਾਂ ਹਲਵਾਈਆਂ ਦੇ ਕੁੱਤੇ ਵਾਂਗੂ ਮੁਸਕ ਲੈਂਦਾ ਫਿਰਦਾ ਥਾਂ ਥਾਂ ਤੋਂ।
ਇੰਨੀਆਂ ਨਜ਼ਰਾਂ ਪੈ ਗਈਆਂ ਮੇਰੇ ਸਾਗ। ਭੈਣੇ, ਇਹ ਗੱਲ ਮਾੜੀ ਆ, ਹਰੇਕ ਦੇ ਘਰ ਆਏ ਆਨਾਕਾਨੀ ਝਾਕਾ ਝਾਕੀ ਜੀ ਕਰਨੀ ਵਧੀਆ ਗੱਲ
ਬਾਈ ਆ ਗਿਆ।
ਕੀ ਚੁਗਲੀਆਂ ਕਰੀ ਜਾਂਦੀ ਹੋ ਤੁਸੀਂ?
ਕੁਛ ਨਹੀਂ ਕਰਦੇ ਜੀ ਅਸੀਂ ਤਾਂ, ਬਸ ਅਸੀਂ ਤਾਂ ਊਂ ਹੀ ਗੱਲਾਂ ਕਰਦੀਆਂ ਸੀ।
ਜੇ ਮੈਂ ਕਿਹਾ ਵਿਹਲੀਆਂ ਹੋ ਗਈਆਂ ਚੁਗਲੀਆਂ ਤੋਂ, ਘੁੱਟ ਚਾਹ ਦੀ ਬਣਾ ਲਓ।
ਕੋਈ ਨਾ ਜੀ, ਬਣੀ ਪਈ ਆ, ਹੁਣੀ ਬਣਾਈ ਸੀ ਥੋੜਾ ਚਿਰ ਪਹਿਲਾਂ। ਬੈਠੋ, ਮੈਂ ਲਿਆ ਦਿੰਨੀ ਆ।
ਨਾ ਕਿਹਦੀਆਂ ਗੱਲਾਂ ਕਰਦੇ ਹੋ, ਮੈਨੂੰ ਐ ਤਾਂ ਦੱਸ ਦਿਓ।
ਆ ਚੰਦਰੇ ਗੱਗੇ ਦੀਆਂ।
ਓਹੋ, ਸੋਡੇ ਕੋਲੇ ਬਸ ਗੱਗਾ ਹੀ ਥਿਆਇਆ ਤੁਹਾਨੂੰ, ਹੈ? ਜੇ ਕੋਈ ਕੰਮ ਬਣ ਜੇ ਤਾਂ ਵੀ ਵਿਚਾਰੇ ਨੂੰ ਤੁਸੀਂ ਨਿੰਦਣਾ, ਜੇ ਨਾ ਬਣੇ ਫਿਰ ਤਾਂ ਨਿੰਦਣਾ ਹੀ ਨਿੰਦਣਾ ਹੈ।
ਨਿੰਦਣ ਵਾਲੇ ਬੰਦੇ ਨੂੰ ਤਾਂ ਨਾ ਜੀ ਨਿੰਦਿਆ ਹੀ ਜਾਂਦਾ ਹੁੰਦਾ ਹੈ।
ਹਾਂ।
ਹੈਂ? ਆਹ ਦੇਖ ਲਓ, ਹੁਣ ਆ ਕੇ ਗਿਆ ਸੀ, ਮੇਰੀ ਮਸ਼ੀਨ ਖੜਾ ਗਿਆ, ਪਤਾ ਨਹੀਂ ਉਹ ਲਾਈਟ ਹੈਗੀ ਆ, ਪੈੜ ਉਹਦੀ ਚੱਲ ਨਹੀਂ ਰਹੀ।
ਨਾ ਮਸ਼ੀਨ ਦੇ ਵਿੱਚ ਉਹਨੇ ਕੀ ਆ ਕੇ ਪੈਰ ਫਸਾ ਲਿਆ ਹੈ? ਤੁਸੀਂ ਹਰੇਕ ਗੱਲ ਗੱਗਾ ਆਏਂ, ਗੱਗਾ ਵੋ। ਗੱਗਾ ਤਾਂ ਸਾਰੇ ਪਿੰਡ 'ਚ ਹੀ ਤੁਰਿਆ ਫਿਰਦਾ ਰਹਿੰਦਾ, ਕੋਈ ਨਹੀਂ ਉਹਨੂੰ ਕੁਛ ਕਹਿੰਦਾ, ਤੁਹਾਡੇ ਦੋ ਤਿੰਨਾਂ ਘਰਾਂ ਤੋਂ ਸਿਵਾਏ।
ਲੈ ਦੇਖ ਲਾ ਨੀ ਪਿੰਕੀ, ਜਿਹੜੀ ਆਪਣੀ ਉਹ ਤੇਜੋ ਤਾਈ ਸੀਗੀ, ਉਹ ਬਿਮਾਰ ਸੀਗੀ ਭੈਣੇ।
ਹਾਂ। ਤਾਂ ਬਿਮਾਰ ਹੀ ਸੀ ਉਹ।
ਹਾਂ, ਉੱਥੇ ਮੈਂ ਵੀ ਗਈ ਹੋਈ ਸੀ, ਦੋ ਚਾਰ ਬੁੜੀਆਂ ਹੋਰ ਬੈਠੀਆਂ ਸੀਗੀਆਂ।
ਅੱਛਾ।
ਜਦੋਂ ਇਹ ਗਿਆ ਨਾ ਉਹਦਾ ਪਤਾ ਲੈਣ, ਚੰਦਰੇ ਨੇ ਇਹੋ ਜਿਹਾ ਮੂੰਹ ਚੋਂ ਲਫ਼ਜ਼ ਕੱਢਿਆ ਨਾ, ਇਹਨੂੰ ਪੁੱਛਿਆ, ਕਹਿੰਦਾ, "ਤਾਈ ਠੀਕ ਆ?" ਪਤਾ ਕੀ ਕਹਿੰਦਾ? ਕਹਿੰਦਾ, "ਮੈਨੂੰ ਨਹੀਂ ਲੱਗਦਾ ਵੀ ਤਾਈ ਰਾਤ ਕਟਾ ਦੂਗੀ।" ਭੈਣੇ, ਦੂਜੇ ਦਿਨ ਨੂੰ ਪੂਰੀ ਹੋਈ ਹੋ ਗਈ ਉਹ, ਗੱਲ ਸੱਚੀ ਹੋ ਗਈ ਇਹਦੀ।
ਨਾ ਜਦੋਂ ਤੁਸੀਂ ਪਤਾ ਲੈਣ ਗਏ ਸੀ, ਉਦੋਂ ਕਿਵੇਂ ਸੀ ਤਾਈ?
ਬਾਈ, ਮੇਰੀ ਗੱਲ ਸੁਣ, ਹੈ ਤਾਂ ਸਾਹਾਂ ਤੇ ਸੀ, ਅਸੀਂ ਤਾਂ ਫਿਰ ਵੀ ਕਿਹਾ ਸੀ ਵੀ ਇੱਕ ਦੋ ਦਿਨ ਕਟਾ ਦੂਗੀ, ਪਰ ਉਹਨੇ ਤਾਂ ਰਾਤ ਵੀ ਨਹੀਂ ਕਟਾਈ।
ਦੇਖ ਲਓ, ਉਹਨੇ ਕਿਹਾ ਵੀ ਰਾਤ ਨਹੀਂ ਕਟਾਉਂਦੀ, ਰਾਤ ਕਟਾਈ ਨਹੀਂ।
ਦੇਖ ਲਾ।
ਦੇਖ ਲਓ।
ਤੁਹਾਡੀਆਂ ਆਹੀ ਗੱਲਾਂ ਬਸ। ਦੱਸ ਕੀ ਉਹਦੇ ਕਹਿਣ ਨਾਲ ਉਹਦੇ ਸਾਹ ਘਟ ਗਏ ਜਾਂ ਵੱਧ ਗਏ, ਹੈਂ?
ਜੀ, ਜਿਹੜੇ ਮਾੜੇ ਪੈੜੇ ਵਾਲੇ ਬੰਦੇ ਹੁੰਦੇ ਨੇ, ਉਹਨਾਂ ਦਾ ਆਹੀ ਹਾਲ ਹੁੰਦਾ ਹੈ।
ਚੱਲ ਚੰਗਾ ਛੱਡੋ, ਤੂੰ ਤੁਹਾਡੀਆਂ ਨਹੀਂ ਗੱਲਾਂ ਨਿਬੜਦੀਆਂ, ਚਾਹ ਲਿਆ ਘੁੱਟ।
ਚਲੋ।
ਆ ਜਾ।
ਲਿਆਉਣੀ ਆ।
ਭੈਣੇ, ਬੰਦੇ ਕਿੱਥੇ ਅੱਡੀ ਲੱਗਣ ਦਿੰਦੇ ਨੇ, ਇਹ ਨਹੀਂ ਪੈਰਾਂ ਤੇ ਪਾਣੀ ਪੈਣ ਦਿੰਦੇ ਹੈਗੇ।
ਨੀ ਕੀ ਦੱਸਾਂ, ਦੋ ਘੜੀ ਮੈਂ ਤਾਂ ਜੇ ਤੇਰੇ ਕੋਲ ਨਾ ਢਿੱਡ ਹੌਲਾ ਕਰਨ ਆ ਜਾਨੀ ਆ, ਤਾਂ ਵੀ ਬਾਈ ਐਂ ਬੋਲਣ ਲੱਗ ਜਾਂਦਾ। ਤਾਂ ਹੀ ਭੈਣੇ ਮੈਂ ਤਾਂ ਡਰਦੀ ਤੇਰੇ ਘਰੇ ਨਹੀਂ ਆਉਂਦੀ ਹੈਗੀ।
ਨਹੀਂ, ਇਹਦਾ ਆਹੀ ਹੈ, ਇਹਦਾ ਤਾਂ ਇਹੀ ਹਾਲ ਹੈ, ਇਹ ਅੱਜ ਦਾ ਭਲਾ। ਚੱਲ ਕੋਈ ਨਾ, ਨਹੀਂ ਨਾਲੇ ਤੈਨੂੰ ਗੱਗੇ ਦਾ ਤਾਂ ਤੈਨੂੰ ਪਤਾ ਹੀ ਹੈ। ਚੱਲ ਚੰਗਾ, ਜਾਂਦੀ ਹੋਈ ਨਾ ਗੇਟ ਲਾ ਜੀ, ਕਿਤੇ ਫੇਰ ਆ ਜੇ ਇੱਧਰ ਨੂੰ।
ਨਾਲੇ ਬੰਦਿਆਂ ਨੂੰ ਨਹੀਂ ਪਤਾ ਹੁੰਦਾ, ਜਨਾਨੀਆਂ ਨੂੰ ਤਾਂ ਸਾਰਾ ਕੁਝ ਪਤਾ ਹੁੰਦਾ ਵੀ ਕਿਹਦੀ ਨਜ਼ਰ ਲੱਗਦੀ ਆ, ਕੀ ਕਰਦਾ ਕੀ ਨਹੀਂ ਕਰਦਾ।
ਹਾਂ।
ਹਾਂ, ਬਾਕੀ ਤੈਨੂੰ ਪਤਾ ਹੀ ਆ ਉਹਦਾ, ਤੇਰੇ ਨਾਲ ਬੀਤਦੀਆਂ ਨੇ। ਆ ਦੇਖ ਲੈ, ਤੇਰੇ ਸਾਹਮਣੇ ਹੀ ਸੂਈ ਟੁੱਟ ਗਈ ਨਾ, ਕੀ ਉਹ ਹੋ ਗਿਆ, ਖਰਾਬ ਹੋ ਗਈ।
ਨਹੀਂ ਹੋਰ ਭੈਣੇ।
ਫੇਰ ਹਾਂ, ਚੱਲ ਠੀਕ ਆ, ਮੈਂ ਤਾਂ ਚੱਲੀ, ਮੈਨੂੰ ਕੌਲੀ ਕੁ ਨਾ ਸਾਗ ਦੀ ਭੇਜ ਦੀਂ।
ਕੋਈ ਨਾ।
ਆਥਣੇ।
ਭੇਜ ਦੂੰਗੀ।
ਹਾਂ।
ਉਹਦਾ ਤਾਂ ਪੈੜਾ ਮਾੜਾ, ਤੇਰੀ ਤਾਂ ਨੀਤ ਵੀ ਮਾੜੀ ਆ। ਮੈਨੂੰ ਨੀ ਲੱਗਦਾ ਦੋ ਜਣਿਆਂ ਦੀ ਨਜ਼ਰ ਪੈ ਗਈ, ਹੁਣ ਮੇਰਾ ਸਾਗ ਵਧੀਆ ਬਣੂਗਾ। ਅੱਗ ਹੀ ਲਾ ਦੇਣੀ ਆ ਮੈਂ, ਚੁੱਲ੍ਹੇ 'ਚ ਹੀ ਪਾ ਦੇਣਾ ਸਾਗ, ਦਿੰਦੀ ਤੁਹਾਨੂੰ ਵੀ ਨਹੀਂ ਹੈਗੀ। ਦੇ ਦੇ ਸਾਗ ਕੌਲੀ ਕੁ, ਭਾਬੀ ਇੱਕ ਸਾਗ ਲੈਣ ਆਉਂਗਾ। ਆਇਓ ਸਹੀ, ਕੁੰਡਾ ਲਾਉਣੀ ਆ ਮੇਰੀ ਸੌਕਣ ਨੂੰ, ਇਹਨੂੰ ਵੀ ਗੇਟ ਨਹੀਂ ਖੋਲਦੀ ਮੈਂ ਵੀ।
ਤਾਈ, ਕਿੱਧਰੋਂ ਆਈ ਐ?
ਤੈਨੂੰ ਦਿਸਦਾ ਨਹੀਂ ਵੀ ਬਾੜੇ ਚੋਂ ਆਈ ਆ?
ਤਾਈ, ਇਸ ਉਮਰੇ ਤੂੰ ਆਹ ਗੋਹਾ ਕੂੜਾ ਕਰਦੀ ਸੋਹਣੀ ਲੱਗਦੀ ਐ?
ਵੇ ਭਾਈ, ਨੂੰਹਾਂ ਪੁੱਤਾਂ ਦੇ ਮੂਹਰੇ ਕਰਨਾ ਹੀ ਪੈਂਦਾ ਜਦੋਂ ਦੋ ਰੋਟੀਆਂ ਖਾਣੀਆਂ ਪੈਂਦੀਆਂ ਨੇ।
ਉਹ ਦੋ ਰੋਟੀਆਂ ਤੈਨੂੰ ਬੈਠੀ ਨੂੰ ਪੂਜਦੇ ਨਾ, ਕੰਮ ਕਰਾ ਕੇ ਥੋੜੀ ਪੂਜਣਗੀਆਂ।
ਹਰ ਇੱਕ ਦੇ ਧੀ ਪੁੱਤ ਤੇਰੇ ਵਰਗੇ ਨਹੀਂ ਹੁੰਦੇ ਭਾਈ। ਅੱਜ ਕੱਲ ਜ਼ਮਾਨਾ ਬਦਲ ਗਿਆ, ਕੰਮ ਭਾਲਦੇ ਨੇ। ਜੇ ਖਾਣਾ ਤਾਂ ਪਹਿਲਾਂ ਕੰਮ ਕਰੋ। ਨਾਲੇ ਸੁੱਖ ਨਾਲ ਹਜੇ ਮੈਂ ਤੰਦਰੁਸਤ ਆ, ਕਰਨ ਜੋਗੀ ਹੈਗੀ ਆ, ਤਾਂ ਕਰ ਲੈਨੀ ਆ। ਵੀ ਚੱਲ ਨੂੰਹ ਕਿੱਥੇ ਬਾੜਿਆਂ 'ਚ ਤੁਰੀ ਫਿਰੂਗੀ।
ਫੇਰ ਕੀ ਹੁੰਦਾ, ਨੂੰਹ ਨੂੰ ਭੇਜ ਦਿਆ ਕਰ ਇੱਧਰ।
ਅੱਜ ਕੱਲ ਲੋਕਾਂ ਦੀਆਂ ਨਜ਼ਰਾਂ ਬਹੁਤ ਗੰਦੀਆਂ ਨੇ, ਐਂ ਗਲੀਆਂ 'ਚ ਹੇੜਾਂ ਦਿੰਦੀਆਂ ਫਿਰਦੀਆਂ ਕਤੀੜਾਂ ਵਾਂਗੂ। ਤਾਂ ਕਰਕੇ ਮੈਂ ਨੂੰਹ ਨੂੰ ਬਾਹਰ ਨਹੀਂ ਕੱਢਦੀ। ਤੁਹਾਡੇ ਵਰਗੇ ਤਾਂ ਮੈਨੂੰ ਘੇਰ ਕੇ ਖੜ ਜਾਂਦੇ ਨੇ ਤੇ ਮੇਰੀ ਨੂੰਹ ਦਾ ਕਿੱਥੇ ਟਾਈਮ ਭਾਈ।
ਤਾਈ, ਮੇਰੀ ਨਜ਼ਰ ਕੋਈ ਨਹੀਂ ਲੱਗਦੀ, ਉਹ ਤਾਂ ਲੋਕ ਤਾਂ ਐਵੇਂ ਭਕਾਈ ਮਾਰਦੇ ਤੁਰੇ ਫਿਰਦੇ ਨੇ ਵੀ ਇਹਦੀ ਨਜ਼ਰ ਲੱਗਦੀ ਐ।
ਨਾ ਭਾਈ, ਮੈਂ ਤਾਂ ਆਪਦੀ ਨੂੰਹ ਨੂੰ ਬਚਾ ਕੇ ਰੱਖਦੀ ਆ ਨਜ਼ਰਾਂ ਤੋਂ। ਆਪਦਾ ਕੰਮ ਕਰ ਜਾ ਕੇ। ਹੁਣ ਪੁੱਤ ਇਹਦੇ ਪਤਾ ਨਹੀਂ ਕਿੱਥੋਂ ਆ ਜਾਂਦੇ ਨੇਗੇ। ਉਹ ਮੈਂ ਮਰ ਗਈ, ਹਾਏ ਹਾਏ, ਟੁੱਟ ਗਿਆ ਗੋਡਾ। ਹਾਏ ਰੱਬਾ, ਹਾਏ ਰੱਬਾ, ਵੇ ਪੁੱਤ ਚੱਕ ਲੋ ਵੇ ਆ ਕੇ। ਹਾਏ ਹਾਏ ਹਾਏ, ਗੁੱਟ ਵੀ ਵੱਜਿਆ ਥੱਲੇ। ਹਾਏ, ਮਰ ਜੇ ਵੇ ਗੱਗਿਆ ਤੂੰ ਢਹਿ ਜਾਣਿਆ, ਤੂੰ ਤਾਂ ਅੱਧਾ ਪਿੰਡ ਲੈ ਕੇ ਮਰੇਂਗਾ। ਹਾਏ ਵੇ ਤੂੰ ਛੱਡੀਂ ਨਾ ਕਿਸੇ ਨੂੰ ਕੰਮ ਜੋਗਰਾ।
ਇਹਨੂੰ ਕੀ ਹੋ ਗਿਆ?
ਢਹਿ ਜਾਣਾ ਬੇੜੀ ਬੈਠੀ ਵਾਲਾ।
ਪੈਰੀਂ ਪੈਨੀ ਆ ਤਾਈ।
ਨੀ ਪੈਰ ਤਾਂ ਟੁੱਟ ਗਏ ਜੈ ਖਾਣੇ, ਕਿੱਥੇ ਪਵੇਂਗੀ? ਨੀ ਮੇਰਾ ਮਰਨ ਹੋਇਆ ਪਿਆ ਤੇ ਤੂੰ ਦੰਦੀਆਂ ਕੱਢਦੀ ਐ, ਸ਼ਰਮ ਤਾਂ ਨਹੀਂ ਆਉਂਦੀ?
ਹਾਏ ਹਾਏ, ਕੀ ਕਰਾਂ ਤਾਈ, ਤੂੰ ਗੱਲ ਹੀ ਇਹੋ ਜਿਹੀ ਕਹਿ ਦੀ। ਚੱਲ ਕੋਈ ਨਾ, ਉਹ ਛੱਡ, ਹੋਇਆ ਕੀ ਹੈ, ਕੀ ਗੱਲ ਹੋ ਗਈ?
ਹਾਂ ਇਹ ਪੁੱਛ ਨਾ ਵੀ ਗੱਲ ਕੀ ਹੋ ਗਈ।
ਹਾਏ ਹਾਏ,
ਨੀ ਮੈਂ ਤਾਂ ਬਾੜੇ ਚੋਂ ਗੋਹਾ ਸਿੱਟ ਕੇ ਬਾਹਰ ਨਿਕਲਦੀ ਸੀ ਤੇ ਉਹ ਚੰਦਰਾ ਗੱਗਾ, ਭੈੜੀ ਜ਼ਬਾਨ, ਮਾੜੀ ਔਲਾਦ, ਪਤਾ ਨਹੀਂ ਕਿੱਥੋਂ ਨਿਕਲਿਆ ਈ। ਆਉਂਦੇ ਨੂੰ ਪਤਾ, ਤਾਈ ਇੱਧਰ ਕੀ ਕਰਦੀ ਆ, ਤੇਰੀਆਂ ਨੂੰਹਾਂ ਨੂੰ ਕਹਿ ਦਿਆ ਕਰ ਕੰਮ ਨੂੰ। ਮੈਂ ਐਂ ਕਹਿਤਾ ਵੀ ਤੇਰੇ ਵਰਗੇ ਦੀਆਂ ਨਜ਼ਰਾਂ ਤੋਂ ਬਚਾਉਣੀ ਆ ਆਪਦੀ ਨੂੰਹ ਨੂੰ, ਹੈਂ। ਬਸ ਭਾਈ ਆ ਦੋ ਚਾਰ ਗੱਲਾਂ ਕਰਕੇ ਮੈਨੂੰ ਸੱਚ ਕਹਿੰਦਾ, ਤੇਰੀ ਉਮਰ ਆ ਗੋਹਾ ਕੂੜਾ ਕਰਨ ਦੀ, ਕੰਮ ਕਰਨ ਦੀ, ਬੈਠ ਕੇ ਖਾਣ ਦੀ ਆ।
ਇਹ ਤਾਂ ਗੱਲ ਸਹੀ ਹੈ ਤਾਈ।
ਭਾਈ ਇੰਨਾ ਕਹਿ ਕੇ ਪਿੰਕੀ ਮੈਂ ਅੰਦਰ ਪੈਰ ਧਰਿਆ ਘਰ ਦੇ ਅੰਦਰਲੇ ਘਰੇ, ਨੀ ਨਾਲੀ ਚ ਪੈਰ ਪੈ ਗਿਆ, ਐ ਪਈ ਮੈਂ ਤਾਂ ਸਰਾਲ ਵਾਂਗੂ। ਨੀ ਨਾਲੇ ਤਾਂ ਭੈਣੇ ਗਿੱਟਾ, ਨਾਲੇ ਗੋਡਾ, ਨਾਲੇ ਆਹ ਕੀ ਹੁੰਦਾ ਆਹ ਗੁੱਟ, ਨੀ ਆ ਹਿੱਲ ਗਿਆ ਮੈਨੂੰ ਤਾਂ ਲੱਗਦਾ।
ਨਹੀਂ ਗੁੱਟ। ਚੱਲ ਕੋਈ ਨਾ ਤਾਈ, ਇਹ ਤਾਂ ਗਰਮ ਪੱਟੀ ਬੰਨ੍ਹ ਲਈ, ਠੀਕ ਹੋ ਜੂ।
ਨੀ ਜਾਨੀ ਆ ਡਾਕਟਰ ਦੇ।
ਪਿੰਕੀ।
ਉਹ ਜਾਏ ਜਿੰਨਾ ਮਰਜ਼ੀ ਮਾੜੇ ਪੈੜੇ ਵਾਲਾ, ਇੱਕ ਮਿੰਟ ਜੀ, ਉਹ ਜਾਏ ਜਿੰਨਾ ਮਰਜ਼ੀ ਮਾੜੇ ਪੈੜੇ ਵਾਲਾ ਹੈ। ਗੱਲ ਉਹਨੇ ਸੌ ਆਨੇ ਸਹੀ ਕਹੀ ਹੈ ਵੀ ਤੇਰੀ ਉਮਰ ਹੈ ਨੀ ਤਾਈ ਕੰਮ ਕਰਨ ਵਾਲੀ।
ਨੀ ਮੈਂ ਨਿੱਤ ਹੀ ਸਿੱਟਦੀ ਆ ਗੋਹਾ, ਅੱਜ ਕੀ ਪਹਿਲੇ ਦਿਨ ਸਿੱਟਿਆ? ਦੇਖ ਭਾਈ, ਇਹੋ ਜੀ ਚੰਦਰੇ ਗੱਗੇ ਨੇ ਜ਼ਬਾਨ
ਓਹੋ,
ਆਹ ਦੇਖ ਲਓ।
ਖੋਲੀ, ਮਾੜੇ ਕਰਮਾਂ ਵਾਲੇ ਨੇ, ਢਹਿ ਪਈ ਮੈਂ ਤਾਂ।
ਤੁਹਾਨੂੰ ਸਾਰੇ ਪਿੰਡ 'ਚ ਇਕੱਲਾ ਗੱਗਾ ਹੀ ਇੱਥੇ ਆਇਆ ਹੈ? ਮੈਂ ਤਾਂ ਇਹ ਕਹਿਣਾ, ਤੁਹਾਨੂੰ ਹੋਰ ਕੋਈ ਬੰਦਾ ਹੀ ਨਹੀਂ ਇੱਥੇ ਆਉਂਦਾ?
ਜੀ।
ਹੋਰ ਕੋਈ ਟੱਕਰਿਆ ਹੀ ਨਹੀਂ ਮੈਨੂੰ, ਹੋਰ ਕੋਈ ਟੱਕਰਿਆ ਹੀ ਨਹੀਂ।
ਕੰਮਕਾਰ ਤੁਸੀਂ ਆਪ ਨਹੀਂ ਦੇਖ ਕੇ ਕਰਦੇ ਨਾ। ਤੇਰੇ ਤਾਂ ਪਹਿਲਾਂ ਵੀ 20 ਵਾਰੀ ਸੱਟ ਵੱਜੀ ਆ, ਉਦੋਂ ਵੀ ਗੱਗੇ ਨੇ ਮਾਰੀ ਆ। ਦੇਖ ਕੇ ਆਪ ਨਹੀਂ ਤੁਰਨਾ, ਕਸੂਰ ਗੱਗੇ ਦਾ ਕੱਢ ਦੇਣਾ।
ਜੀ, ਤੁਸੀਂ ਨਾ ਇੱਕ ਦੇ ਮਗਰ ਨਾ ਪਿਆ ਕਰੋ, ਹੁਣ ਇਹਨਾਂ ਦੇ ਮਗਰ ਪੈ ਗਏ ਤੁਸੀਂ। ਤੁਸੀਂ ਦੇਖਿਆ ਨੀ ਮੇਰੀ ਮਸ਼ੀਨ ਖਰਾਬ ਹੋ ਗਈ, ਹੁਣ ਮੈਨੂੰ ਨੀ ਲੱਗਦਾ ਮੇਰਾ ਸਾਗ ਵੀ ਵਧੀਆ ਬਣੂਗਾ। ਹੈ ਜਿੱਥੇ ਜਾਂਦਾ ਹੈ, ਉੱਥੇ ਮਾੜਾ ਪੈੜਾ ਲੈ ਕੇ ਵਗ ਜਾਂਦਾ ਹੈ।
ਲੈ, ਉਹ ਸਾਗ ਤਾਂ ਮਿਰਚ ਮਸਾਲੇ ਨੇ ਬਣਾਉਣਾ, ਚੰਗੀ ਤਰ੍ਹਾਂ ਉਹਨੂੰ ਰਿੰਨੋ
ਐਡਾ ਚੰਦਰਾ ਬੰਦਾ ਉਹ।
ਬੇ ਭਾਈ ਤੂੰ ਤਾਂ ਐਵੇਂ ਬੋਲੀ ਜਾਨਾ, ਅੱਗੇ ਕਿਹੜਾ ਮੈਂ ਕਦੇ ਕੱਖ ਨਹੀਂ ਪਾਏ ਕਿ ਗੋਹਾ ਨਹੀਂ ਸਿੱਟਿਆ, ਕਿ ਉਹ ਨਾਲੀ ਟੱਪ ਕੇ ਨਹੀਂ ਘਰੇ ਜਾਂਦੀ।
ਫੇਰ ਹੀ ਬਣੂ।
ਦਿਨ ਰਾਤ ਦਾ ਤਾਂ ਮੇਰਾ ਕੰਮ ਆ।
ਓਹੋ, ਮੇਰੀ ਗੱਲ ਸੁਣ, ਹੁਣ ਤੇਰੀ ਇਹ ਉਮਰ ਆ, ਸਹੀ ਗੱਲ ਆ ਗੱਗੇ ਦੀ। ਫਿਰ ਤੂੰ ਨੂੰਹਾਂ ਪੁੱਤਾਂ ਅੱਗੇ ਲੱਗ ਕੇ ਕੰਮ ਕਰਦੀ ਆ, ਤੈਨੂੰ ਦੀਂਦਾ ਹੈ ਨਹੀਂ, ਠੇਬੇ ਖਾਂਦੀ ਡਿੱਗ ਜਾਂਦੀ ਆ, ਫਿਰ ਗੱਗੇ ਦਾ ਕਸੂਰ।
ਇਹਦਾ ਤਾਈ ਯਕੀਨ ਨਹੀਂ ਮੰਨਦਾ ਹੈਗਾ, ਜਿੱਦੇ ਇਹਦੇ ਨਾਲ ਬਣੀ ਨਾ ਇਹਨੂੰ ਉਦੋਂ ਪਤਾ ਲੱਗੂਗਾ।
ਓਹੋ, ਸਾਨੂੰ ਰੋਜ਼ ਮਿਲਦਾ, ਸਾਡੇ ਤਾਂ ਵੱਜਦੀ ਨਹੀਂ ਕਦੇ ਸੱਟ। ਕੰਮ ਤਾਂ ਆਪ ਨਹੀਂ ਤੁਸੀਂ ਧਿਆਨ ਨਾਲ ਕਰਦੇ ਹੈ, ਕਸੂਰ ਉਹਦਾ ਗੱਗੇ ਦਾ।
ਉਹ ਭਾਈ ਕੋਈ ਅੜਪੜਕੇ ਤੇਰੇ ਨਾਲ ਬੀਤੀ ਹੋਈ ਨਹੀਂ ਕਦੇ, ਤੂੰ ਕਿਸੇ ਕੰਮ ਧੰਦੇ ਜਾਂਦਾ ਤੈਨੂੰ ਟੱਕਰਿਆ ਹੀ ਨਹੀਂ, ਜਾਂ ਕੰਮ ਕਰਦੇ ਨੂੰ ਉਹਨੇ ਤੈਨੂੰ ਟੋਕਿਆ ਹੀ ਨਹੀਂ। ਜਿੱਥੇ ਟੋਕੂਗਾ ਨਾ ਮਨ ਲਾ ਕੇ ਉਹ ਗੱਲ ਉਹ ਤਾਂ।
ਨਾ ਤੇਰੀ ਫੱਟੀ ਪੋਚੀ ਮੇਰਾ ਨਾਂ ਵਟਾ।
ਓਹੋ, ਚਲੋ ਤੁਸੀਂ ਛੱਡੋ ਖਹਿੜਾ, ਨਿਬੜ ਗਈਆਂ ਤੁਹਾਡੀਆਂ ਗੱਲਾਂ, ਹੁਣ ਚੁਗਲੀਆਂ ਨਿਬੜ ਗਈਆਂ।
ਹਾਂ, ਮੈਂ ਤਾਂ ਡਾਕਟਰ ਦੇ ਜਾਂਦੀ ਸੀ ਭਾਈ, ਮੈਂ ਕਿਹੜਾ ਚੁਗਲੀਆਂ ਕਰਨ ਆਈ ਸੀਗੀ।
ਚੱਲ ਆ ਪਿੰਕੀ, ਚਾਹ ਦੇ ਮੈਨੂੰ ਘੁੱਟ।
ਆ ਕੇ ਉਹਦੀ।
ਨੀ ਇਹ ਭੈਣੇ ਪਿਓ ਪੁੱਤ ਇਹੋ ਜਿਹੇ ਸੀਗੇ?
ਪਤਾ ਨਹੀਂ ਤਾਈ, ਮੇਰੇ ਨਾਲੋਂ ਪਹਿਲਾਂ ਤਾਂ ਤੂੰ ਉਰੇ ਰਹਿੰਦੀ ਆ, ਤੈਨੂੰ ਪਤਾ ਹੋਊਗਾ ਆਂਢ ਗੁਆਂਢ।
ਨੀ ਭਾਈ, ਪਹਿਲਾਂ ਇਹਦਾ ਪਿਓ ਵੀ ਇਹੋ ਜਿਹਾ ਸੀ, ਮੂੰਹੋਂ ਗੱਲ ਨਹੀਂ ਸੀ ਕੱਢਣ ਦਿੰਦਾ, ਤੀਵੀਆਂ ਵਾਂਗੂ ਆਡੇ ਲਾ ਲੈਂਦਾ ਸੀ।
ਤੈਨੂੰ ਬੜਾ ਪਤਾ ਤਾਈ ਵੀ ਬਾਪੂ ਇਹੋ ਜਿਹਾ ਸੀਗਾ।
ਤੇ ਹੁਣ ਗਾਂਹ ਮੂਹਰੇ ਗੰਦੀ ਲਾਦ ਇਹੋ ਜਿਹੀ ਆ। ਮਾਂ ਨਾਲ ਮਸਕਰੀਆਂ ਹੈ ਮਾਂ ਨਾਲ।
ਚੰਗਾ।
ਐਂ ਤਾਂ ਕੀ ਕਹਿਣਾ ਸੀ।
ਚੱਲ ਚੰਗਾ, ਛੱਡ ਕੇ ਆਵਾਂ ਤੈਨੂੰ ਮੈਂ?
ਸ਼ੁਕਰ ਆ, ਹਾਈ ਗੱਲ ਮੈਂ ਕਹਿੰਦੀ ਸੀ ਵੀ ਮੈਨੂੰ ਲੈ ਜਾਂਦੀ ਡਾਕਟਰ ਦੇ, ਪਰ ਵਗ ਜਾ ਭਾਈ, ਕਲੇਸ਼ ਹੋਊ ਤੇਰੇ ਨਾਲ ਘਰੇ, ਮੈਂ ਤਾਂ ਡਿੱਗਦੀ ਢਹਿੰਦੀ ਵਗ ਹੀ ਜਾਣਾ।
ਚੰਗਾ। ਦੇਖੀ ਤਾਈ, ਗੱਗਾ ਆ ਗਿਆ ਮੂਹਰੇ।
ਹਾਏ ਨੀ ਚੰਦਰੀਏ, ਜਾਨ ਹੀ ਕੱਢਤੀ ਸੀ। ਹਾਏ, ਇੰਨਾ ਤਾਂ ਮੈਂ ਕਿਸੇ ਕੁੱਤੇ ਬਿੱਲੇ ਤੋਂ ਨਾ ਡਰਾਂ ਜਿੰਨੀ ਗੱਗੇ ਤੋਂ ਡਰਦੀ ਆ। ਆਏ ਹਾਏ।
ਲੈ, ਜਾਈ ਆਉਣੀ ਆ।
ਆਏ ਹਾਏ।
ਲੈ, ਤਾਈ ਆਉਂਦੀ ਆ। ਤਾਈ, ਮੱਥਾ ਟੇਕਦੀ ਆ।
ਜਿਉਂਦੀ ਵਸਦੀ ਰਹਿ, ਬੁੱਢ ਸੁਹਾਗਣ ਹੋ, ਦੁੱਧੀ ਪੁੱਤੀ ਫਲੇ। ਹੋਰ ਦੱਸ, ਠੀਕ ਆ ਧੀਏ?
ਤਾਈ, ਮੈਂ ਤਾਂ ਠੀਕ ਆ, ਤੂੰ ਠੀਕ ਨਹੀਂ ਲੱਗਦੀ। ਆ ਕੀ ਗੁੱਟ ਜਿਹਾ ਬਣਾਈ ਫਿਰਦੀ ਆ?
ਨੀ ਗੁੱਟ ਕੱਲਾ ਹੀ ਨੀ, ਗੋਡਾ ਤੇ ਗਿੱਟਾ ਵੀ ਨਾਲ ਹੀ ਆ।
ਹਾਏ ਮੈਂ ਮਰ ਜਾਂ, ਕੀ ਹੋ ਕੀ ਗਿਆ?
ਹੋਣਾ ਕੀ ਆ, ਆ ਜਿੰਨਾ ਚਿਰ ਆ ਗੱਗੇ ਦੀ ਇਸ ਘਰਾਂ 'ਚ ਆਉਣੀ ਜਾਣੀ ਆ, ਓਨਾ ਚਿਰ ਤਾਂ ਇੱਕ ਅੱਧਾ ਮੰਜੇ ਤੇ ਪਿਆ ਹੀ ਰਹੂ।
ਨੀ ਤਾਈ, ਇਹ ਤਾਂ ਗੱਲ ਤੇਰੀ ਸੱਚੀ ਆ ਭਾਈ, ਉਹ ਤਾਂ ਜਿਹਦੇ ਮੱਥੇ ਲੱਗ ਜਾਂਦਾ ਨਾ, ਕੀ ਮਜਾਲ ਆ ਕੰਮ ਬਣ ਜਾਵੇ। ਆ ਮੈਂ ਨਾ ਇੱਕ ਦਿਨ ਖੇਤ ਜਾਂਦੀ ਸੀਗੀ।
ਅੱਛਾ।
ਭਾਈ ਮੈਂ ਕਿਹਾ ਚੱਲ ਮੈਂ ਸਾਗ ਲਿਆਵਾਂ, ਅੱਗ ਲੱਗਣੇ ਦੇ, ਚਾਰ ਖੇਤਾਂ 'ਚ ਜਾ ਆਈ, ਨੀ ਸਾਗ ਦੀ ਸਾਨੂੰ ਇੱਕ ਗੰਦਲ ਤੱਕ ਨਹੀਂ ਮਿਲੀ ਹੈਗੀ, ਦੇਖ ਲੈ ਤੂੰ।
ਨਾ ਭੈਣੇ, ਜਿੱਥੋਂ ਦੀ ਇਹ ਲੰਘਦਾ, ਕੋਈ ਗੱਲ ਕਹਿ ਦੇ, ਕਾਲੀ ਕੀੜੀ ਫਿਰ ਜਾਂਦੀ ਆ।
ਸੱਚੀ ਗੱਲ ਆ ਗਈ।
ਚੱਲ ਚੰਗਾ ਧੀਏ, ਖੜਿਆ ਨਹੀਂ ਜਾਂਦਾ ਬਾਹਲਾ ਚਿਰ। ਨਾਲੇ ਨਾ ਆਹ ਝਾਟਾ ਢੱਕ ਲਿਆ ਕਰੋ, ਇਸ ਪਿੰਡ ਦੀਆਂ ਨੂੰਹਾਂ ਧੀਆਂ ਤੁਸੀਂ, ਹੈਂ। ਬਾਹਰ ਦੇਖ ਲੈ, ਪਿੰਡ ਦੇ ਲੋਕ ਫਿਰਦੇ ਨੇ, ਕੋਈ ਸਹੁਰਾ ਹੁੰਦਾ, ਕੋਈ ਜੇਠ ਹੁੰਦਾ, ਕਿਸੇ ਦੀ ਸੰਗ ਸ਼ਰਮ ਮੰਨ ਲਿਆ ਕਰੋ। ਤੇਰੀ ਸੱਸ ਕਲਪਦੀ ਮਰ ਗਈ, ਹੈਂ, ਪਰ ਤੂੰ ਉਹਦੀ ਇੱਕ ਨਹੀਂ ਮੰਨੀ। ਨੀ ਹੁਣ ਤਾਂ ਉਮਰ ਸਿਰ ਹੋਈ ਪਈ ਆ, ਹੁਣ ਤਾਂ ਸਿਰ ਢੱਕ ਲਿਆ ਕਰ, ਸਿਆਣੀ ਬਿਆਣੀ ਐ।
ਲੈ ਨੀ ਤਾਈ, ਤੇਰੀਆਂ ਤਾਂ ਨਾ ਉਹੀ ਗੱਲਾਂ ਰਹੀਆਂ, ਦੁਨੀਆ ਚੰਦ ਤੇ ਪਹੁੰਚੀ ਪਈ ਆ, ਪਰ ਤੂੰ ਉੱਥੇ ਦੀ ਉੱਥੇ ਹੀ ਰਹਿ ਗਈ, ਸੋਚ ਨਹੀਂ ਤੂੰ ਬਦਲ ਸਕਦੀ। ਜਾ ਕੋਈ ਨਾ, ਘਰੇ ਚਲੀ ਜਾ।
ਜੇ ਤਾਂ ਸੋਨੂੰ ਹਨਾ ਕੋਈ ਚੱਜ ਦੀ ਗੱਲ ਕਹੀ ਦੇ, ਫੇਰ ਸੋਨੂੰ ਲੱਗਦੀਆਂ ਨੇ ਮਿਰਚਾਂ। ਹੈਂ, ਸਿਰ ਢੱਕਣ ਨੂੰ ਹੀ ਕਿਹਾ, ਘਰੇ ਜਿਵੇਂ ਮਰਜ਼ੀ ਫਿਰਦੀਆਂ ਰਹੋ, ਜਦੋਂ ਬਾਹਰ ਨਿਕਲਦੀ ਹੋ ਨਾ ਤਾਂ ਆਹ ਸਿਰ ਤੇ ਲੈ ਲਿਆ ਕਰੋ, ਇਹ ਫੈਸ਼ਨ ਨਾ ਬਣਾਓ। ਇਹਦੀ ਵੀ ਕੋਈ ਕੀਮਤ ਆ, ਕਦਰ ਆ ਇਹਦੀ, ਇਹ ਕਿਸੇ ਗੱਲ ਨੂੰ ਗਲ ਚ ਪਾਈਆਂ ਹੋਈਆਂ ਨੇ।
ਚੱਲ ਠੀਕ ਆ ਤਾਈ।
ਸਾਡੀ ਸਾਰੀ ਉਮਰ ਲੰਘ ਗਈ, ਸਿਰ ਤੋਂ ਚੁੰਨੀ ਨਹੀਂ ਲਾਹੀ, ਤੇ ਇੱਕ ਤੁਸੀਂ ਹੋ ਜਿਹਦੇ ਲੋਕਾਂ ਤੋਂ ਗੱਲਾਂ ਕਰਾ ਦਿੰਦੀ ਹੋ। ਹਾਏ ਵੇ ਮਰ ਜੇ ਤੂੰ ਗੱਗਿਆ, ਕੰਮ ਤੋਂ ਬਿਠਾਤੀ ਵੇ।
ਦੇਖ ਤਾਂ ਸਹੀ ਕਿਵੇਂ ਫੱਫੇ ਕੁੱਟਦੀ ਆਗੀ। ਆ ਗੋਡੇ ਗਿੱਟੇ ਵੀ ਤੇਰੀ ਨੂੰਹ ਕਰਕੇ ਹੀ ਟੁੱਟਦੇ ਨੇ, ਜਦੋਂ ਮੂਹਰੇ ਦੀ ਮੂਹਰੇ ਆਪਦੀਆਂ ਨਗੋਚਾਂ ਕੱਢਦੀ ਰਹਿੰਦੀ ਆਗੀ, ਹੈਂ। ਉਹਨੂੰ ਕੰਮ ਨੂੰ ਹੱਥ ਨਹੀਂ ਉਹਦਾ ਕਹਿੰਦੇ ਹੁੰਦੇ ਪਸੰਦ ਕਰਦੀ, ਮੂਹਰੇ ਦੀ ਆਪ ਹੁੰਦੀ ਆ, ਮੈਂ ਕਰੂੰਗੀ, ਮੈਂ ਕਰੂੰਗੀ। ਨਾਲੇ ਦੇਖ ਤਾਂ ਸਹੀ ਕਿਵੇਂ ਮੈਨੂੰ ਮੱਤਾਂ ਦਿੰਦੀ ਆ ਵੀ ਆਪਦਾ ਘਰ ਇਹ ਤੋਂ ਸਾਂਭਿਆ ਨਹੀਂ ਜਾਂਦਾ, ਨੂੰਹ ਤਾਂ ਤੇਰੀ ਧਰੀ ਇੱਟ ਨਹੀਂ ਰਹਿਣ ਦਿੰਦੀ ਹੈਗੀ, ਹੈਂ। ਮੈਨੂੰ ਕਹਿੰਦੀ ਆ ਵੀ ਇਹ ਗਲ 'ਚ ਚੁੰਨੀ ਪਾ ਕੇ ਤੁਰੀ ਫਿਰਦੀ ਆਗੀ, ਵੀ ਤੈਂ ਦੱਸ ਮੈਥੋਂ ਕੀ ਲੈਣਾ।
ਕਿਉਂ ਬਾਈ, ਕਿਵੇਂ ਆ?
ਠੀਕ ਆ ਗੱਗੇ।
ਹੋ ਠੀਕ ਹੈ?
ਹਾਂ, ਕਿੱਧਰ ਚੱਲਿਆ?
ਮੈਂ ਤਾਂ ਭਾਬੀ ਨੂੰ ਸਾਗ ਨੂੰ ਕਹਿ ਕੇ ਗਿਆ ਸੀ, ਮੈਂ ਕਿਹਾ ਚੱਲ ਸਾਗ ਬਣ ਗਿਆ ਹੋਊਗਾ, ਹੁਣ 6 ਵੱਜ ਗਏ, ਨਾਲੇ ਖਾ ਆਉਣਾ ਮੱਕੀ ਦੀ ਰੋਟੀ ਯਾਰ, ਮੱਖਣ ਮੁੱਖਣ ਨਾਲ ਪਾ ਕੇ ਭਾਬੀ ਵਧੀਆ ਦੇ ਦੂਗੀ।
ਖਾਇਆ ਖਾਇਆ ਗੱਗੇ, ਬਣਾਇਆ ਵਾ ਸਾਗ ਵਧੀਆ, ਰੋਟੀ ਪਰ ਮੱਕੀ ਦੀ ਨਹੀਂ ਹੈਗੀ।
ਹਾਂ।
ਜਿਹੜੀ ਹੈਗੀ ਆ ਖਾ ਲਈ।
ਚੱਲ ਬਾਈ, ਕਣਕ ਦੀ ਕੀ ਮੱਕੀ ਦੀ, ਰੋਟੀ ਵੀ ਖਾਣੀ ਹੈ, ਢਿੱਡ ਹੀ ਭਰਨਾ ਹਨਾ।
ਹਾਂ ਗੱਗੇ, ਇਹ ਤਾਂ ਹੈਗਾ ਹੀ ਆ।
ਤੇ ਨਾਲੇ ਬਾਈ, ਆਹ ਸਕੂਟਰੀ ਜੀ ਨਵੀਂ ਲੈ ਲਈ ਯਾਰ?
ਹਾਂ ਗੱਗੇ, ਨਵੀਂ ਲੈਤੀ ਆ।
ਅੱਛਾ, ਕਿੰਨੇ ਕੁ ਦੀ ਮਿਲ ਜਾਂਦੀ ਹੈ ਇਹ ਯਾਰ?
ਇਹ 40-45 ਹਜ਼ਾਰ ਦੀ ਹੁੰਦੀ ਆ।
ਅੱਛਾ, ਮੈਂ ਤਾਂ ਸੁਣਿਆ ਸੀ ਯਾਰ, ਕਹਿੰਦੇ ਲੱਖ ਲੱਖ ਰੁਪਏ ਦੀ ਹੈ ਇਹ।
ਹਾਂ, ਹੈਗੀਆਂ ਲੱਖ ਲੱਖ ਵਾਲੀਆਂ ਵੀ ਨੇ।
ਅੱਛਾ, ਫਿਰ ਮੈਂ ਵੀ ਨਾ ਲੈ ਆਵਾਂ ਯਾਰ?
ਲੈ ਲਾ ਲੈ, ਤੈਨੂੰ ਕੀ ਆ, ਵਧੀਆ ਸੌਂਕਾ ਦੀ।
ਐਵੇਂ ਭੈਣ ਨਾਲ ਗਲੀਆਂ ਹੀ 'ਚ ਧੱਕੇ ਖਾਂਦਾ ਤੁਰਿਆ ਫਿਰਦਾ ਰਹਿਣਾ।
ਹਾਂ, ਲੈ ਲਾ।
ਚੱਲ ਤੂੰ ਵਧੀਆ ਚਲਾਇਆ ਕਰ, ਨਵੀਂ ਸਕੂਟਰੀ ਕਿਸੇ 'ਚ ਮਾਰ ਮੂਰ ਨਾ ਲਈ ਇਹਨੂੰ।
ਠੀਕ ਆ, ਚੰਗਾ, ਨਹੀਂ ਮਾਰਦਾ।
ਹਾਂ, ਚੱਲ ਠੀਕ ਆ ਬਾਈ।
ਠੀਕ ਆ।
ਹਾਏ, ਹੁਣ ਨੀ ਮੈਂ ਸਿਆਲੋ ਸਿਆਲ ਕਿਸੇ ਕੰਮ ਜੋਗੀ ਹੋ ਸਕਦੀ। ਮੈਂ ਮਰ ਗਈ। ਹਾਏ ਵੇ।
ਕੀ ਹੋ ਗਿਆ?
ਹਾਏ ਵੇ, ਹਾਏ।
ਵਿਚਾਲੇ ਤੁਰੀ ਆਉਣੀ ਆ, ਮਾੜਾ ਮੋਟਾ ਸਾਈਡ ਤੇ ਵੀ ਦੇਖ ਲਿਆ ਕਰੋ।
ਹਾਏ ਵੇ, ਤੈਨੂੰ ਮੈਂ ਐਡੀ ਵੱਡੀ ਨਹੀਂ ਦਿਸੀ ਤੇ ਫਿਰ ਛੋਟੀ ਕਹਾਣੀ ਚੀਜ਼ਾਂ ਤੁਹਾਨੂੰ ਤਾਂ ਦਿਸਦੀਆਂ ਹੀ ਕਿੱਥੇ ਹੋਣੀਆਂ।
ਝਾਕਦੀ ਤਾਂ ਤੂੰ ਪੈਰਾਂ ਕੰਨੀ ਆਉਣੀ ਆ, ਮਾੜਾ ਮੋਟਾ ਤਾਹਾਂ ਵੀ ਮੂੰਹ ਚੱਕ ਕੇ ਦੇਖ ਲਿਆ ਕਰੋ।
ਆਪਦੀ ਗਲਤੀ ਨਹੀਂ ਮੰਨਣੀ ਭਾਈ ਤੁਸੀਂ। ਵੇ ਮੈਨੂੰ ਇੱਕ ਲੱਤੋਂ ਉਹ ਕੰਜਰ ਨੇ ਲੰਗੜੀ ਕਰਤਾ, ਦੂਜੀ ਤੋਂ ਤੂੰ ਕਰਤਾ।
ਓਹੋ, ਮੇਰੇ ਤਾਂ ਭਲਾ
ਆ ਦੇਖ ਲੈ, ਆ ਵਿੱਚ ਮਾਰੀ ਸਕੂਟਰੀ ਪਤੰਦਰ ਨੀ। ਜੇ ਚਲਾਉਣੀ ਨਹੀਂ ਆਉਂਦੀ, ਇਹਨਾਂ ਨੂੰ ਲੈ ਕੇ ਕਿਉਂ ਦਿੰਨੀ ਹੋ?
ਕੀ ਹੋ ਗਿਆ ਜੀ? ਕੀ ਹੋ ਗਿਆ ਤਾਈ?
ਓਹੋ, ਮੇਰੇ ਅੱਖ 'ਚ ਮੱਸਰ ਪੈ ਗਿਆ, ਵਿਚਾਲੇ ਤੁਰੀ ਜਾਂਦੀ ਆ, ਮਾੜੀ ਜਿਹੀ ਸਕੂਟਰੀ ਨਾਲ ਲੱਗ ਗਈ, ਆਖੇ ਮੇਰੇ ਲੱਤ ਤੋੜਤੀ ਲੈ।
ਬਾਈ, ਮੈਂ ਤੈਨੂੰ ਉੱਥੇ ਕਹਿ ਕੇ ਤੋਰਿਆ ਯਾਰ ਵੀ ਭਾਈ ਕਿਸੇ ਦੇ ਵਿੱਚ ਨਾ ਮਾਰੀ, ਨਵੀਂ ਸਕੂਟਰੀ, ਕਿਸੇ ਤੋੜ ਭੰਨ ਨਾ ਲਈ ਯਾਰ।
ਵੇ ਬੱਸ ਬੱਸ, ਆ ਇੱਥੇ ਹੋਇਆ ਸਾਰਾ ਕਾਂਡ। ਇਹਨੇ ਤੈਨੂੰ ਕਹਿਤਾ, ਤੇਰੀ ਸਕੂਟਰੀ ਤਾਈ 'ਚ ਵੱਜ ਗਈ ਬਸ। ਤੇਰੇ ਹੀ ਬੇੜਾ ਬਹਿੰਦਾ ਹਰ ਪਾਸੇ, ਮੇਰਾ ਬੰਦਾ ਖਾ
ਵੇ ਭਾਈ, ਕਿਉਂ ਤੂੰ ਮੇਰੀਆਂ ਜੜ੍ਹਾਂ 'ਚ ਬਹਿ ਗਿਆ? ਕਿਉਂ ਨਹੀਂ ਤੂੰ ਮੈਨੂੰ ਚਾਰ ਸਾਹ ਲੈਣ ਦਿੰਦਾ? ਪਹਿਲਾਂ ਤੂੰ ਮੈਨੂੰ ਉੱਥੇ ਡੇਗ ਗਿਆ ਤੇਰੀ ਗੰਦੀ ਜ਼ਬਾਨ ਨੇ, ਹੁਣ ਤੂੰ ਮੇਰੇ ਦੂਜੀ ਲੱਤ ਜਿਹੜੀ ਬਚੀ ਸੀ ਉਹ ਵੀ ਭੰਨਾਤੀ। ਵੇ ਮਰ ਜੇ ਵੇ ਤੂੰ ਇਹੋ ਜਿਹਾ ਲੈ ਜਾਣਿਆ।
ਇਹਦਾ ਕੀ ਕਸੂਰ ਆ? ਮੈਨੂੰ ਸਮਝ ਨਹੀਂ ਆਉਂਦੀ। ਸਕੂਟਰੀ ਮੇਰੀ ਅੱਖ 'ਚ ਮੱਸਰ ਪੈ ਗਿਆ ਤਾਂ ਤੇਰੇ ਵਿੱਚ ਵੱਜੀ, ਤੂੰ ਥੱਲੇ ਝਾਕਦੀ ਸੀ ਤਾਂ ਵਿੱਚ ਵੱਜੀ, ਇਹਦਾ ਕੀ ਕਸੂਰ ਵਿੱਚ ਵਿਚਾਲੇ?
ਇਹਨੇ ਮੇਰਾ ਕੀ ਕਸੂਰ ਐ ਤਾਂ
ਇਹਨੇ ਗੰਦੀ ਜ਼ਬਾਨ 'ਚ ਉਹ ਲਫ਼ਜ਼ ਕੱਢਿਆ, ਉਹ ਪੂਰਾ ਹੋ ਗਿਆ।
ਮੇਰੀ ਗੱਲ ਸੁਣੋ ਜੀ ਇੱਕ ਮਿੰਟ। ਇਹਨੇ ਤੁਹਾਨੂੰ ਕਿਹਾ ਵੀ ਸਕੂਟਰੀ ਕਿਸੇ 'ਚ ਮਾਰੀ ਨਾ?
ਕਿਹਾ।
ਬਸ ਫਿਰ ਇਹ ਕਹਿ ਕੇ ਅੰਦਰ ਵੜ ਗਿਆ, ਤੁਹਾਡੀ ਸਕੂਟਰੀ ਤਾਈ 'ਚ ਵੱਜ ਗਈ। ਇਹਦਾ ਮਤਲਬ ਇਹਨੇ ਕਿਹਾ ਤਾਂ ਵੱਜੀ। ਇਹੀ ਚੰਦਰਾ ਏ।
ਓਹੋ।
ਮੈਂ ਇੱਕ ਗੱਲ ਪਰਤਿਆਲੀ, ਕਿਸੇ ਦੀ ਤਾਂ ਗੱਲ ਹੁੰਦੀ ਹੈ ਮਹੀਨੇ 6 ਮਹੀਨੇ ਤੋਂ ਜਾ ਕੇ ਪੂਰੀ, ਜਾਂ 2 ਦਿਨ ਤਾਂ ਟੱਪਦੇ ਹੀ ਨੇ, ਇਹਦੇ ਤਾਂ 2 ਮਿੰਟ ਨਹੀਂ ਟੱਪਦੇ। ਪਤਾ ਨਹੀਂ ਰੱਬ ਨੇ ਇਹਦੀ ਜ਼ਬਾਨ ਕਿਹੇ ਜੀ ਲਾਈ ਆ।
ਇਹ ਤਾਂ ਤਾਈ ਸਾਗ ਖਾਂਦਾ ਖਾਂਦਾ ਮੇਰਾ ਬੰਦਾ ਹੀ ਖਾ ਚੱਲਿਆ ਤੀ।
ਤਾਈ, ਤੁਹਾਡੇ ਵਰਗੀ ਜ਼ਬਾਨ ਲਾਈ ਆ ਮੇਰੇ, ਹੋਰ ਰੱਬ ਨੇ ਲਹਿਦਾ ਲਾਈ ਹੈਗੀ।
ਵੇ ਤੇਰੀ ਤਾਂ ਜੱਗੋਂ ਹੀ ਲਹਿਦਾ ਹੈ।
ਹਾਂ, ਜੱਗੋਂ ਹੀ ਲਹਿਦਾ ਹੈਗੀ।
ਓਹੋ ਲੈ, ਸਕੂਟਰੀ ਤੇਰੇ ਵਿੱਚ ਵੱਜੀ, ਮਾੜਾ ਜਿਹਾ ਪਤਾ ਨਹੀਂ ਲੱਗ ਗਈ, ਪਤਾ ਨਹੀਂ ਨਾ, ਹੁਣ ਤੂੰ ਉਹਨੂੰ ਦੋਸ਼ ਦੇਈ ਜਾਨੀ ਆ।
ਮਾੜਾ ਜਿਹਾ? ਵੇ ਮੈਂ ਤਾਂ ਪਹਿਲਾਂ ਇੱਕ ਗਿੱਟਾ ਟੁੱਟਿਆ ਪਿਆ, ਦੂਜਾ ਤੈਂ ਤੋੜ ਦੇਣਾ ਸੀ। ਹਜੇ ਮੈਂ ਬੋਲਾਂ ਨਾ, ਬੋਲਣ ਵਾਲਾ ਮਾੜਾ।
ਓਹੋ, ਤੁਹਾਨੂੰ ਤਾਂ ਨਾ ਮਾੜਾ ਜਿਹਾ ਬਹਾਨਾ ਚਾਹੀਦਾ, ਗਲਤੀ ਆਪਦੀ ਹੁੰਦੀ ਆ, ਕਸੂਰ ਦੂਜੇ 'ਚ ਕੱਢਣਾ ਤੁਸੀਂ।
ਬਾਈ, ਤੂੰ ਤਾਂ ਹਜੇ ਵੀ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦਾ। ਆਹ ਦੇਖ ਲੈ, ਨਾਲ ਤੇਰੇ ਸਾਹਮਣੇ ਹੀ ਆ ਜਿਹੜਾ ਕੁਝ ਹੋਇਆਗਾ।
ਚਲੋ ਠੀਕ ਆ, ਅੰਦਰ ਚਲੋ ਪਿੰਕੀ ਲੈ ਕੇ।
ਚਲੋ ਚਲੋ ਤਾਈ।
ਹਾਂ।
ਨੀ ਲੈ ਜਾਓ ਨੀ ਸਹਾਰਾ ਲੈ ਕੇ, ਹੁਣ ਨੀ ਮੈਂ ਤੁਰ ਸਕਦੀ ਜਮਾਂ ਹੀ।
ਰਹਿਣ ਦੋ। ਹਾਂ। ਕੀ ਆ ਜਾ, ਚੱਲ।
ਡਾਕਟਰ ਨੂੰ ਬੁਲਾ ਲਿਆ।
ਬੇ ਬਸ, ਆਪੇ ਬੁਲਾ ਲਾਂਗੇ ਅਸੀਂ, ਆ ਜਾ।
ਨੀ ਸਕੂਟਰੀ ਨਾ ਦਿਓ ਨੀ। ਹਾਏ ਬੇ ਗੱਗਿਆ।
ਉਹ ਤੂੰ ਕਿਉਂ ਗੱਗੇ ਨੂੰ ਬੈਨ ਪਾਈ ਜਾਨੀ ਆ?
ਹਾਏ।
ਸੱਟ ਵੱਜ ਗਈ, ਕਰ ਗਈ ਹੁਣ।
ਇਹ ਤਾਂ ਬਾਈ ਮੇਰੇ ਗਲ ਉਹੀ ਪਈ ਜਾਂਦੀਆਂ ਨੇ ਯਾਰ।
ਤੇਰਾ ਤਾਂ ਬੇੜਾ ਬਹਿ ਜੇ ਇਹੋ ਜਿਹੇ ਦਾ।
ਨਾ ਮੇਰਾ ਕਾਹਦਾ ਬੇੜਾ ਬਹਿ ਜੇ?
ਨਾ ਬੈਠੇ ਨਾ ਤਾਂ ਹੋਰ ਕੀ, ਮੈਂ ਤੈਨੂੰ ਸੀਸਾਂ ਦੇਵਾਂ ਵੀ ਤੂੰ ਜੁਗ ਜੁਗ ਜੀ, ਨਾਲ ਦੋ ਚਾਰ ਨੂੰ ਹੋਰ ਲੈ ਕੇ ਮਰੇ ਨਾਲ। ਵੇ ਮੈਂ ਤਾਂ ਜਿਹੜੀ ਜੀ ਹੈਗੀ ਆ ਹੈਗੀ ਆ, ਮੈਂ ਤਾਂ ਕਹਿੰਦੀ ਆ ਲੋਕਾਂ ਦਾ ਭਲਾ ਹੋ ਜੇ।
ਲੋਕਾਂ ਦਾ ਭਲਾ ਹੋ ਜੇ।
ਵੇ ਜ਼ਬਾਨ ਖੋਲਣ ਤੋਂ ਪਹਿਲਾਂ ਨਾ ਮਾੜਾ ਜਿਹਾ ਸੋਚ ਲਿਆ ਕਰ, ਕਿਸੇ ਦਾ ਚੰਗਾ ਬੋਲ ਦਿਆ ਕਰ, ਕਿਸੇ ਦਾ ਚੰਗਾ।
ਮੈਂ ਤਾਂ ਰੱਬ ਤੋਂ ਚੰਗਾ ਭਾਲਦਾ ਸਾਰਾ ਕੁਛ, ਲੋਕ ਹੀ ਪਤਾ ਨਹੀਂ ਮੇਰੇ ਵੈਰੀ ਕਿਵੇਂ ਬਣੇ ਪਏ ਨੇ।
ਤੂੰ ਚੰਗਾ ਭਾਲਦਾ, ਪਹਿਲਾਂ ਤਾਂ ਤੂੰ ਮੈਨੂੰ ਉੱਥੇ ਬੋਲ ਕੇ ਆਇਆ ਵੀ ਚੰਗੀ ਭਲੀ ਆਂ, ਗੋਹਾ ਕੂੜਾ ਸਿੱਟਦੀ ਫਿਰਦੀ ਆਂ, ਉਹ ਤੋਂ ਵੀ ਬਿਠਾਤਾ ਤੂੰ ਸਿਆਲੋ ਸਿਆਲ ਹੁਣ ਮੈਨੂੰ। ਹੈਂ?
ਸਿਆਲੋ ਸਿਆਲ।
ਫੇਰ ਤੂੰ ਆ ਵਿਚਾਰਾ ਸਕੂਟਰੀ ਲੈ ਕੇ ਜਾਂਦਾ ਸੀ, ਆਖੇ ਕਾਸੇ ਦੇ ਵਿੱਚ ਨਾ ਮਾਰ ਲਈਂ, ਮਿੰਟ ਦੋ ਨੀ ਪਏ, ਮੇਰੇ ਵਿੱਚ ਹੀ ਮਾਰੀ ਵੇ, ਹਾਏ।
ਚਲੋ ਮੰਜੇ ਤੇ।
ਆ ਜਾ ਤਾਈ, ਆ ਜਾ।
ਚੱਲ ਤਾਈ ਚੱਲ।
ਬਸ ਹੁਣ ਛੱਡੋ, ਗੱਗੇ ਦਾ ਕਸੂਰ ਕੱਢੀ ਜਾਂਦੇ ਹੋ ਸਾਰੇ ਕੰਮਾਂ 'ਚ ਤੁਸੀਂ।
ਮੈਂ ਤਾਂ ਕਿੱਦਾਂ ਦੀ ਰੋਨੀ ਆ ਵੀ ਇਹ ਤੋਂ ਬਚ ਕੇ ਲੰਘਿਆ ਕਰੋ, ਨਹੀਂ ਮੰਨਦੀਆਂ ਤੁਸੀਂ ਵੀ ਮੇਰੀ ਗੱਲ।
ਕੋਈ ਨਾ ਤਾਈ, ਹੁਣ ਜਿਹੜਾ ਕੁਛ ਹੋਣਾ ਸੀ ਹੋ ਗਿਆ, ਚੱਲ।
ਤੁਸੀਂ ਛੱਡੋ ਸਾਰੀਆਂ ਗੱਲਾਂ, ਮੇਰੀ ਗੱਲ ਸੁਣ ਲਓ ਇੱਕ। ਬੰਦੇ ਦੇ ਸੁਤੇ ਸੁਭਾਅ ਕਹੀ ਕਈ ਵਾਰੀ ਇੱਕ ਅੱਧੀ ਗੱਲ ਸੱਚੀ ਹੋ ਜਾਂਦੀ ਆ। ਪਿੰਕੀ, ਹੁਣ ਤੂੰ ਦੇਖ, ਕੱਲ ਕਿਹਾ ਸੀਗਾ ਵੀ ਆ ਚਾ ਚੱਕ ਲੋ, ਨਹੀਂ ਡੁੱਲ ਨਾ ਜਾਵੇ ਕਿਤੇ, ਉਹ ਡੁੱਲ ਗਈ ਸੀ। ਫਿਰ ਇਹਦਾ ਮਤਲਬ ਤੂੰ ਕਾਲੀ ਜ਼ਬਾਨ ਵਾਲੀ ਆ, ਹੈਂ? ਆ ਹੁਣ ਜੇ ਇਹਨੇ ਮਾੜਾ ਜਿਹਾ ਕਹਿਤਾ ਸਕੂਟਰੀ ਵਿੱਚ ਨਾ ਲੱਗ ਜੇ, ਉਹ ਲੱਗ ਗਈ, ਹੈਂ? ਤੁਸੀਂ ਤਾਂ ਉਹ ਗੱਲ ਨੂੰ ਰੱਟੇ ਹੀ ਫੜ ਲੈਂਦੇ ਹੋ, ਕਿਸੇ ਨੂੰ ਕਾਲੀ ਜ਼ਬਾਨ ਵਾਲਾ, ਕਿਸੇ ਨੂੰ ਮਾੜੇ ਕਰਮ ਵਾਲਾ, ਕਿਸੇ ਨੂੰ ਚੰਦਰਾ, ਫਲਾਨਾ, ਹੈਂ? ਸਾਡਾ ਸਮਾਜ ਤਾਂ ਕਿਸੇ ਨੂੰ ਬਖਸ਼ਦਾ ਨਹੀਂ। ਇੱਕ ਤਾਂ ਇਹ ਵਿਚਾਰਾ ਊਂ ਭੋਲਾ ਗਾ, ਹੈਂ? ਕਈ ਵਾਰੀ ਚੱਲ ਹੋ ਜਾਂਦੀਆਂ ਨੇ ਪਟੱਕੇ ਗੱਲ ਸੱਚੀ, ਪਰ ਬੁੜੀਆਂ ਤਾਂ ਉਸ ਗੱਲ ਨੂੰ ਤੋਤੇ ਵਾਂਗੂ ਰਾਟੀ ਲਾ ਲੈਂਦੀਆਂ ਨੇਗੀਆਂ।
ਗੱਲ ਤਾਂ ਤੁਹਾਡੀ ਵੀ ਸਹੀ ਹੈ ਜੀ, ਪਰ ਇਹਦੀਆਂ ਕਹੀਆਂ ਕਿੰਨੀਆਂ ਗੱਲਾਂ ਸੱਚ ਹੋਈਆਂ, ਫਿਰ ਸਾਨੂੰ ਤਾਂ ਐਂ ਲੱਗੂਗਾ ਵੀ ਚੰਦਰਾ ਇਹ ਮਾੜੇ ਪੈੜੇ ਵਾਲਾ।
ਨਾ ਐਂ ਤਾਂ ਪਿੰਡ 'ਚ ਭਾਈ 100 ਘਟਨਾਵਾਂ ਹੁੰਦੀਆਂ ਨੇ, ਉਹ ਇਹਦਾ ਕਰਕੇ ਹੁੰਦੀਆਂ ਨੇ ਜਾਂ ਇਹਦੇ ਕਹਿਣ ਨਾਲ ਹੁੰਦੀਆਂ ਨੇ? ਪਿੰਡ 'ਚ 100 ਘਰਾਂ ਦੇ ਜਵਾਕ ਜਨਮ ਲੈਂਦੇ ਨੇ ਮੁੰਡੇ, ਇਹ ਮੁੰਡੇ ਕੁੜੀਆਂ ਬਾਹਰ ਕੈਨੇਡਾ ਅਮਰੀਕਾ ਜਾਂਦੇ ਨੇਗੇ, ਉਹ ਵੀ ਫਿਰ ਉਹ ਵੀ ਇਹੀ ਕਹਿੰਦਾ। ਉਦੋਂ ਤਾਂ ਤੁਸੀਂ ਸੋਚਦੀਆਂ ਨਹੀਂ ਵੀ ਗੱਗੇ ਨੇ ਚੰਗੀ ਗੱਲ ਕਹੀ ਆ। ਆ ਮਾੜੀ ਗੱਲ, ਕੋਈ ਨੁਕਸਾਨ ਹੋ ਜੇ, ਕੋਈ ਮਾੜਾ ਹੋ ਜੇ, ਉਦੋਂ ਤੁਸੀਂ ਝੱਟ ਦੇਣੇ ਸੋਚਦੇ ਹੋ ਵੀ ਇਹ ਗੱਗੇ ਨੇ ਕਹੀ ਸੀ, ਇਹ ਫਲਾਨੇ ਨੇ ਕਹੀ ਸੀ।
ਗੱਲ ਤਾਂ ਸਹੀ ਆ।
ਗੱਲ ਤਾਂ ਸਹੀ ਹੈ ਤਾਈ, ਉਹ ਤਾਂ ਸਾਡੀ ਆਪਦੀ ਸੋਚ ਹੈ।
ਪਰ ਇਹਨੇ ਕਿਹਾ ਵੀ ਤੂੰ ਤਾਈ ਕੰਮ ਵਾਲੀ ਹੈ ਹੀ ਨਹੀਂ ਤੇ ਤੇਰੀ ਨੂੰਹ ਤੋਂ ਕਰਾਇਆ ਕਰ। ਬਸ ਉਹੀ ਗੱਲ ਆ, ਮੈਂ ਤਾਂ ਕੰਮ ਵਾਲੀ ਰਹੀ ਨਹੀਂ।
ਤਾਈ, ਫਿਰ ਇਹ ਗੱਲ ਤਾਂ ਤੈਨੂੰ ਮੈਂ ਵੀ ਕਹੀ ਸੀ ਵੀ ਤੂੰ ਤਾਂ ਪਤਾ ਹੀ ਤੇਰੀ ਉਮਰ ਹੈ ਨਹੀਂ ਕੰਮ ਕਰਨ ਵਾਲੀ। ਐ ਤਾਂ ਤੈਨੂੰ ਮੈਂ ਵੀ ਕਹਿੰਦੀ ਐ ਤਾਂ ਤੈਨੂੰ ਇਹ ਵੀ ਕਹਿੰਦਾ, ਐ ਤਾਂ ਤੈਨੂੰ ਸਾਰੇ ਕਹਿੰਦੇ ਨੇ ਵੀ ਭਾਈ ਤੂੰ ਕੰਮ ਵਾਲੀ ਹੈ ਹੀ ਨਹੀਂਗੀ, ਹੁਣ ਤੂੰ ਘਰੇ ਬੈਠ ਕੇ ਆਰਾਮ ਕਰਿਆ ਕਰ। ਫਿਰ ਤਾਂ ਇਹ ਵੀ ਗੱਲ ਤਾਂ ਸੋਚਣ ਵਾਲੀ ਆ।
ਹਾਂ ਭਾਈ, ਇਹ ਵੀ ਗੱਲ ਸੋਚਣ ਵਾਲੀ ਆ।
ਤੇ ਮੈਂ ਸਾਡੇ ਪੈੜ ਦਾ ਵੀ ਉਹ ਚੈੱਕ ਕਰਿਆ ਸੀਗਾ, ਉਹਦੀ ਤਾਰ ਹੱਲੀ ਹੋਈ ਸੀ ਉੱਥੋਂ।
ਲੈ।
ਫਿਰ ਤੂੰ ਹੀ ਉਹਨੂੰ ਵਿਚਾਰੇ ਨੂੰ ਬਦਨਾਮ ਕਰਦੀ ਰਹਿਣੀ ਹੈਗੀ, ਹੈ?
ਨਾ ਭਾਈ, ਘੱਟ ਤੂੰ ਵੀ ਨਹੀਂ, 20 ਵਾਰੀ ਸੁਣੀਆਂ ਤੇਰੇ ਤੋਂ ਵੀ ਅਸੀਂ।
ਲੈ।
ਬਥੇਰੇ ਵਾਰੀ ਕਹਿੰਦੀ ਐ।
ਤੂੰ ਦੱਸ, ਤੈਨੂੰ ਕਦੇ ਮੈਂ ਚੰਗੀ ਮਾੜੀ ਕਹੀ ਆ?
ਨਾ ਭਾਬੀ, ਤੂੰ ਤਾਂ ਮੈਨੂੰ ਕਿਤੇ ਨਹੀਂ ਕੁਛ ਕਿਹਾ।
ਲੈ ਬਸ।
ਇਹੀ ਨੇ ਦੋਨੇ।
ਹਾਂ।
ਨਾ ਭਾਈ।
ਚਲੋ ਛੱਡੋ, ਤੁਹਾਨੂੰ ਸ਼ੁਕਰ ਹੈ ਜੇ ਸਮਝ ਆ ਗਈ ਇਹ ਗੱਲ ਦੀ।
ਚੱਲ ਭਾਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ ਤੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਦਾ ਕਨਸੈਪਟ ਪਤਾ ਲੱਗ ਹੀ ਗਿਆ, ਤੁਸੀਂ ਦੇਖ ਹੀ ਲਈ। ਬਾਕੀ ਜੇ ਆਪਾਂ ਕਿਸੇ ਨੂੰ ਕਹਿ ਰਹੇ ਹਾਂ ਮਾੜੇ ਪੈੜੇ ਵਾਲਾ ਚੰਦਰਾ ਹਨਾ, ਵੀ ਇਹਦੀ ਜ਼ਬਾਨ ਕਾਲੀ ਹੈ, ਉਹ ਆਪਣੇ ਨਾ ਇੱਕ ਇਤਫਾਕ ਹੁੰਦੇ ਨੇ ਜਿਹਨੂੰ ਆਪਾਂ ਅਗਲੇ ਨੂੰ ਕਰੈਕਟਰ ਦੇ ਦਿੰਦੇ ਆ ਵੀ ਬਈ ਇਹ ਤਾਂ ਮਾੜੇ ਪੈੜੇ ਵਾਲਾ, ਇਹ ਤਾਂ ਚੰਦਰਾ ਹੈ। ਇਤਫਾਕ ਕਈ ਵਾਰ ਸੱਚ ਹੋ ਜਾਂਦੇ ਆ ਤੇ ਆਪਾਂ ਨੂੰ ਐ ਲੱਗਦਾ ਹੁੰਦਾ ਵੀ ਉਹ ਬੰਦੇ ਨੇ ਗੱਲ ਕਹੀ ਸੀ ਵੀ ਇਹ ਸੱਚ ਹੋ ਗਈ, ਇਹ ਤਾਂ ਕਾਲੀ ਜ਼ਬਾਨ ਵਾਲਾ ਹੈ, ਹਨਾ। ਹਰ ਇੱਕ ਚੀਜ਼ ਦੇ ਨਾ ਦੋ ਪਹਿਲੂ ਹੁੰਦੇ ਨੇ, ਇੱਕ ਨਾ ਦੇਖਿਆ ਕਰੋ। ਸੋ ਕਿਸੇ ਨੂੰ ਮਾੜੇ ਪੈੜੇ ਵਾਲਾ ਚੰਦਰਾ ਕਹਿਣ ਨਾਲੋਂ ਪਹਿਲਾਂ ਇਹ ਚੀਜ਼ ਸੋਚ ਲਿਆ ਕਰੋ ਵੀ ਇਹ ਜਸਟ ਇਤਫਾਕ ਹੁੰਦੇ ਨੇ ਤੇ ਕਈ ਵਾਰ ਗੱਲ ਸੱਚ ਹੋ ਜਾਂਦੀ ਆ ਨਾਰਮਲੀ, ਕਿਸੇ ਨੂੰ ਐਦਾਂ ਜੱਜ ਨਾ ਕਰਿਆ ਕਰੋ। ਤਾਂ thank you so much. ਤੇ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੁਹਾਡਾ ਆਪਣਾ ਚੈਨਲ ਮਾਸਟਰ ਖੁੱਡੀ। ਚਲੋ।
ਦੇਖੀ ਤਾਈ, ਕਿਤੇ ਡਿੱਗ ਨਾ ਪਈ।
ਐਂ ਕਿਵੇਂ ਡਿੱਗੂੰਗੀ ਮੈਂ?
ਹਾਏ ਨੀ ਤਾਈ, ਹਾਏ ਮੇਰਾ ਵੀ ਚੂੜਾ ਤੋੜਤਾ ਨੀ।
ਆ ਚੰਦਰੇ ਗੱਗੇ ਦੇ ਕਾਰਨਾਮੇ ਨੇ।
ਹਾਏ ਤਾਈ।